ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਫਾਰਮ ਤੇ ਆਏ ਆ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਪਸ਼ੂ ਵਪਾਰ ਦਾ ਕੰਮ ਆ ਵੀਰ ਝੰਡਾ ਸਿੰਘ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਵੀ ਤੁਹਾਨੂੰ ਟੋਟਲ ਜਿਹੜੇ ਨਗ ਜਿਹੜੇ ਦੋਸਤੋ ਆਪਾਂ ਸੱਤ ਕੁ ਨਗ ਦਿਖਾ ਦਿੰਦੇ ਆ, ਤਿੰਨ ਮੱਝਾਂ ਤੇ ਚਾਰ ਵਹਿੜਾਂ। ਪਸ਼ੂ ਜੇਕਰ ਸੂਇਆਂ ਸੂਇਆਂ ਦੀ ਗੱਲ ਕਰੀਏ ਤੇ ਦੋ ਮੱਝਾਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ, ਇੱਕ ਗੱਭਣ ਤੇ ਦੋ ਵਹਿੜਾਂ ਤਾਜ਼ੀਆਂ ਸੂਈਆਂ ਤੇ ਦੋ ਹੀ ਗੱਭਣ ਵਹਿੜਾਂ ਨੇ, ਠੀਕ ਹੈ ਜੀ। ਇਹ ਟੋਟਲ ਸੱਤ ਨਗ ਨੇ। ਸੱਤਾਂ ਨਗਾਂ ਦੀ ਡਿਟੇਲ ਝੰਡੇ ਵੀਰ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਅੱਗੋਂ ਕਿਸੇ ਵੀਰ ਨੂੰ ਵੀ ਜਿਹੜਾ ਵੀ ਐਨੀਮਲ ਪਸੰਦ ਆਉਂਦਾ ਗੱਭਣ ਤੇ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਸੋਇਆ ਸਵਾਇਆ ਪਸ਼ੂ ਕੋਈ ਵੀਰ ਖਰੀਦਦਾ, ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਖਾਸ ਵਿਜ਼ਿਟ ਜਿਹੜੀ ਪਿੰਡ ਕੈਰੋਂ ਕਰਨੀ ਆ, ਗ੍ਰੈਂਡ ਕੈਰੋਂ ਪੈਲਸ ਤੋਂ ਦੋਸਤੋ ਇੱਕ ਸੜਕ ਜਿਹੜੀ ਆ ਝੰਡਾ ਸਿੰਘ ਹੁਣਾਂ ਦੀਆਂ ਬਿਲਕੁਲ ਬੈਕਾਂ ਤੇ ਢਾਣੀਆਂ ਤੇ ਸੜਕ ਆਉਂਦੀ ਹੈ, ਠੀਕ ਆ ਜੀ। ਤੇ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਸੱਤ। ਆਓ ਕਰਦੇ ਆ ਗੱਲਬਾਤ ਵੀਰ ਝੰਡਾ ਸਿੰਘ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਵੀਰ ਝੰਡੇ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਵਧੀਆ ਜੀ।
ਬਹੁਤ ਵਧੀਆ ਗੱਲ ਆ।
ਹਾਂਜੀ।
ਲੈ ਵੀ ਵੀਰ ਝੰਡੇ, ਨਗ ਹਰ ਵਾਰ ਦੀ ਤਰ੍ਹਾਂ ਅੱਜ ਵੀ ਆਪਣੇ ਕੋਲ ਘੱਟੋ ਘੱਟ ਸੱਤ ਕੁ ਨਗ ਵਿਕਾਊ ਆ।
ਹਾਂਜੀ ਵੀਰ ਜੀ।
ਵਹਿੜਾਂ ਮੈਨੂੰ ਤਾਂ ਪਸ਼ੂ ਜ਼ਿਆਦੇ, ਅੱਧੋ ਅੱਧੀ ਪਸ਼ੂ ਸੂਏ ਤੇ ਅੱਧੋ ਅੱਧੀ ਗੱਭਣ।
ਹਾਂਜੀ ਹਾਂਜੀ, ਵੀ ਦੋ ਵਹਿੜਾਂ ਵੀਰ ਜੀ ਗੱਭਣ ਤੇ ਇੱਕ ਮੈਂਹ ਗੱਭਣ, ਬਾਕੀ ਸੋਇਆ ਸਵਾਇਆ ਹੀ ਮਾਲ ਜ਼ਿਆਦਾ ਲਈਦਾ ਵੀਰ ਜੀ।
ਆ
ਸਾਰੇ ਭੈਣ ਭਰਾਵਾਂ ਦੀ ਡਿਮਾਂਡ ਹੁੰਦੀ ਵੀ ਸੋਇਆ ਸਵਾਇਆ ਮਾਲ ਹੋਵੇ।
ਤੇ ਜ਼ਿਆਦਾਤਰ ਡਿਮਾਂਡ ਕਰਦੇ ਰਹਿੰਦੇ ਵੀ ਸੋਇਆ ਸਵਾਇਆ ਪਸ਼ੂ ਲੈਂਦੇ ਆ ਜੀ।
ਹਾਂਜੀ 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 ਹਾਂਜੀ, ਤੇ ਆਪ ਨੂੰ ਵੀਰ ਜੀ ਹੁੰਦਾ ਵੀ ਸੂਏ ਸਵਾਏ ਚ ਅਗਲਾ ਭੈਣ ਭਰਾ ਕੋਈ ਦੋ ਡੰਗ ਚੋ ਕੇ ਤਸੱਲੀ ਕਰ ਲੈਂਦਾ ਵਾ, ਤੇ ਬਾਕੀ ਇਹ ਆ ਵੀ ਫਿਰ ਤੁਹਾਨੂੰ ਪਤਾ ਕੋਈ ਦਿੱਕਤ ਨਹੀਂ।
ਚਲੋ ਇਤਨਾ ਉਤਨਾ ਕਈ ਨਾ ਬੰਦੇ ਨੇ ਲੋੜ ਨੂੰ ਖਰੀਦਣਾ ਹੁੰਦਾ ਪਸ਼ੂ ਦੁੱਧ ਬਾਅਦ ਨੂੰ, ਤੇ ਦੋ ਚਾਰ ਪੰਜ ਸੱਤ ਦਿਨ ਵਿੱਚ ਗੈਪ ਪੈਂਦਾ ਤੇ ਉਹ ਫਿਰ ਸਰਦਾ ਨਹੀਂ ਅਗਲੇ
ਹਾਂਜੀ ਹਾਂਜੀ ਹਾਂਜੀ, ਸਰਦਾ ਨਹੀਂ ਆ, ਸਹੀ ਗੱਲ ਆ ਜੀ। ਕਹਿ ਹੁਣ ਤੁਹਾਨੂੰ ਪਤਾ ਲੇਰਾ ਲੂਰਾ ਭੱਜਾ ਹੁੰਦਾ ਭੈਣ ਭਰਾ ਫਿਰ।
ਭੱਜਾ ਹੁੰਦਾ।
ਹਾਂਜੀ ਹਾਂਜੀ
ਲੈ ਵੀਰ ਝੰਡੇ, ਨਗ ਜਿਹੜੇ ਆਪਾਂ ਅੱਜ ਟੋਟਲ ਸੱਤ ਦਿਖਾ ਦਈਏ, ਤਿੰਨ ਹੀ ਮੱਝਾਂ ਆਪਣੇ ਕੋਲ, ਦੋ ਮੱਝਾਂ ਜਿਹੜੀਆਂ ਸੂਈਆਂ ਤੇ ਇੱਕ ਗੱਭਣ।
ਹਾਂਜੀ, ਤਿੰਨ ਮੱਝਾਂ ਤੇ ਹਾਂਜੀ ਇੱਕ ਗੱਭਣ ਵੀਰ ਜੀ।
ਇੱਧਰ ਵਹਿੜਾਂ ਵੀ ਚੰਗੀਆਂ ਖਾਸੀਆਂ ਜਿਹੜੀਆਂ ਲਿਆਂਦੀਆਂ ਜੀ।
ਹਾਂਜੀ ਹਾਂਜੀ, ਹਾਂ
ਲਓ ਜੀ, ਲਓ ਦੋਸਤੋ, ਪੂਰਾ ਵੇਰਵਾ ਤੁਹਾਨੂੰ ਮਿਲ ਜੂਗਾ, ਪੂਰੀ ਡਿਟੇਲ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਠੀਕ ਹੈ ਜੀ। ਪੂਰੀ ਵੀਡੀਓ ਵੇਖ ਲਿਆ ਕਰੋ, ਪੂਰੀ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਮਿਲ ਜਾਂਦੀ ਹੈ, ਠੀਕ ਆ।
ਹਾਂ
ਸ਼ੁਰੂਆਤ ਇਧਰੋਂ ਵੀਰ ਝੰਡੇ ਕਰ ਲਈਏ ਆਪਾਂ ਇਸ ਪਹਿਲੇ ਨੰਬਰ ਵਾਲੀ ਮੱਝ ਤੋਂ।
ਹਾਂਜੀ ਹਾਂਜੀ।
ਆਜੋ ਜੀ। ਅੱਛਾ ਵੀਰ ਝੰਡੇ, ਕੀ ਇਹਦਾ ਸੂਆ, ਕਦੋਂ ਦੀ ਸੂਈ ਆ?
ਵੀਰ ਜੀ ਚਲੋ ਆਪਾਂ ਨੂੰ ਤਾਂ ਘਰ ਵਾਲਿਆਂ ਆਖਿਆ ਵੀ ਦੂਜਾ ਸੂਆ ਸੂਈ ਆ, ਪਰਸੋਂ ਸੂਈ ਵੀਰ ਜੀ ਇਹ ਸ਼ਾਮੀ।
ਆਹ ਪਰ ਪਰਸੋਂ ਸ਼ਾਮ ਦੀ,
ਹਾਂਜੀ ਹਾਂਜੀ, ਪਰਸੋਂ ਸ਼ਾਮੀ ਸੂਈ ਆ।
ਠੀਕ ਆ ਜੀ।
ਤੇ ਪਿਓਰ ਵੀਰ ਜੀ ਪਾਕਿਸਤਾਨ ਨੀਲੀ ਰਾਵੀ ਆ, ਬਾਰਡਰ ਤੋਂ ਆਈ ਆ ਇਹ।
ਵੀ ਨੀਲੀ ਦੀ ਮੈਂ ਆ।
ਹਾਂਜੀ ਹਾਂਜੀ, ਨੀਲੀ ਦੀ ਆ।
ਅੱਛਾ, ਮਗਰ ਬੱਚਾ ਕੀ ਝੰਡੇ?
ਤੇ ਮਗਰ ਕੱਟੀ ਆ ਵੀਰ ਜੀ।
ਮਗਰ ਵੀ ਕੱਟੀ ਆ ਗਈ ਆ।
ਹਾਂਜੀ ਹਾਂਜੀ, ਮਗਰ ਕੱਟੀ ਆ।
ਪਰਸੋਂ ਪਰਸੋਂ ਦੀ ਸੂਈ ਹੈ।
ਹਾਂਜੀ, ਪਰਸੋਂ ਦੀ ਸੂਈ ਵੀਰ ਜੀ।
ਲਓ ਜੀ, ਪਰਸੋਂ ਦੀ ਸੂਈ ਆ, ਮਗਰ ਵੀ ਕੱਟੀ ਆ, ਨੀਲੀ ਦੀ ਮਗਰ ਕੱਟੀ ਜੇ, ਬੱਗੀ ਮੁੱਛ ਵਾਲੀ ਆ, ਮੱਥੇ ਬੱਲ, ਬਿੱਲੀ ਮਣਕੀ ਅੱਖ, ਚਾਰੇ ਖੁਰ ਤੋਂ ਪਿਆ, ਠੀਕ ਆ।
ਤੇ ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ। ਤੇ ਬੱਚਿਆਂ 'ਚ ਬੰਨਤੀ ਵੀਰ ਜੀ ਕੱਟੀ ਸਵੇਰੇ, ਤੇ ਇਹਦਾ ਨਾ ਨਾੜੂ ਹੋਣੀ ਲੱਥਾ ਜੇ ਗਾੜੀਆਂ ਨਾਲ।
ਅੱਛਾ ਅੱਛਾ ਅੱਛਾ
ਕੋਈ ਮੇਰਾ ਵੀਰ ਭਰਾ ਬਹਿ ਕੇ ਚੋ ਕੇ ਨਾ ਆਪਣੇ ਕੋਲੇ ਬੌਲੀ ਬਣਾ ਕੇ ਚੈੱਕ ਕਰ ਲੇ ਭਾਵੇਂ, ਠੀਕ ਆ ਜੀ, ਵੀ ਬੌਲੇ ਤੇ।
ਹਾਂ ਹਾਂ, ਵੀ ਬੋਲਾ ਚੈੱਕ ਕਰੇ ਨਾਲੇ ਖਾਵੇ ਪੀਵੇ ਹੈ।
ਹਾਂਜੀ ਹਾਂਜੀ, ਖਾਵੇ ਪੀਵੇ ਬਸ ਚੋ ਕੇ।
ਲਓ ਦੋਸਤੋ, ਬੌਲੀ ਬਣਦੀ ਆ ਅੱਜ ਤੀਜਾ ਦਿਨ ਆ, ਕੱਦ ਬਹੁਤ ਵੱਡਾ ਪੂਰਾ ਝੋਟੀ ਦਾ ਆ।
ਹਾਂਜੀ ਹਾਂਜੀ, ਹਾਂ
ਤੁਸੀਂ ਚੈੱਕ ਕਰੋ, ਨੀਲੀ ਦੀ ਆ, ਠੀਕ ਆ ਜੀ। ਇਹਨੂੰ ਆਂਦੇ ਆ ਪਿਓਰ ਨੀਲੀ ਦੀ ਝੋਟੀ ਆ, ਵੇਖੋ ਅੱਖ ਬਿੱਲੀ ਮਣਕੀ ਬਿਲਕੁਲ ਕੋਲੇ ਜਿਹੜੇ ਸੁਰਖ ਲਾਲ ਰੱਤੇ ਕੋਲੇ ਆ, ਬਿੱਲੀ ਮਣਕੀ ਅੱਖ ਆ।
ਹਾਂਜੀ, ਵੇਖੋ।
ਸੋ ਇੱਕ ਵਾਰੀ ਸੂ ਸੁਭਾ ਚਾਹੀ ਕਰਮਾਂ ਵਾਲੀ ਦੇ ਢਾਂਚਾ ਝੰਡੇ ਮੈਨੂੰ ਲੱਗਦਾ ਵੀ ਲਹਿਦਾ ਹੀ ਹੈ ਕਰਮਾਂ ਵਾਲੀ।
ਵਧੀਆ ਵਧੀਆ ਵੀਰ ਜੀ, ਐ ਨਾ ਮੈਂ ਚਵਾਈ ਵੀ ਇੱਕ ਨੰਬਰ ਦੀ ਵੀਰ ਜੀ।
ਕੱਲਾ ਕੱਦ ਕਾਠ ਨਹੀਂ, ਥੱਲਿਓਂ ਵੀ ਚੋਣ ਚਣ ਵੀ ਇੱਕ ਨੰਬਰ ਆ।
ਹਾਂਜੀ ਹਾਂਜੀ ਇਹ ਹਾਂਜੀ ਇੱਕ ਨੰਬਰ ਵੀਰ ਜੀ।
ਹਾਂ, ਲਓ ਜੀ।
ਹਾਂ, ਤੇ ਜਿਹੜੀ ਕੋਈ ਗੱਲ ਹੋਊਗੀ ਵੀਰ ਜੀ, ਉਹ ਆਪਾਂ ਪਹਿਲਾਂ ਮੰਨ ਲਓ ਇਹ ਗੱਲ ਹੈਗੀ ਦੱਸਾਂਗੇ ਵੀ ਕੋਈ ਭੂਰ, ਕੋਈ ਛੱਟਾ, ਕੋਈ ਗੱਲ, ਕੋਈ ਬਾਤ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਬੜੀ ਵਿਲੱਖਣ ਜੀ ਸੋਹਣੀ ਹੈ ਦੋਸਤੋ।
ਹਾਂਜੀ ਹੂੰ ਹਾਂਜੀ ਹਾਂ।
ਵੇਖੋ ਸ਼ਕੀਨੀ ਵੀ ਪੂਰੀ ਆ। ਤੇ ਸੂਆ ਝੰਡੇ ਵੀਰ ਦੂਜਾ ਮੰਨੇਗਾ ਕਿ ਤੀਜਾ?
ਦੂਜਾ ਵੀਰ ਜੀ ਆਪਾਂ ਨੂੰ ਵੈਸੇ ਚਲੋ ਬੰਦੇ ਬਹੁਤ ਵਧੀਆ ਸੀ, ਉਹਨਾਂ ਹੈ ਵੀ ਸਾਡੀ ਘਰ ਦੀ ਝੋਟੀ ਦੂਜਾ ਸੂਆ ਸੂਈ ਆ, ਠੀਕ ਆ।
ਹਾਂ ਹਾਂ,
ਬਾਕੀ ਚਲੋ ਕੋਈ ਵੀਰ ਭਰਾ ਕੋਈ ਆਪਦੀ ਪਰਖ ਕਰ ਲੇ, ਤੀਜਾ ਵੀ ਚਲੋ ਕਹਿ ਕਹਿ ਲੇ, ਆਪਾਂ ਨੂੰ ਕੋਈ ਗੱਲ ਨਹੀਂ, ਪਰ ਆਪਾਂ ਹਾਂਜੀ ਕੋਈ ਫਰਕ ਨਹੀਂ।
ਕੋਈ ਇੱਕ ਅੱਧੇ ਸੂਏ ਨਾਲ ਕੋਈ ਫਰਕ ਨਹੀਂ ਪੈਂਦਾ, ਅਸਲ 'ਚ ਦੂਜੇ ਤੀਜੇ ਸੂਏ ਪਸ਼ੂ ਬਣਦਾ ਜਾ ਕੇ, ਠੀਕ ਆ।
ਹਾਂਜੀ ਵਾਜਾ ਹਾਂਜੀ ਬਣਦਾ ਵਾ। ਤੇ ਮਿੱਠੀ ਕਰਮਾਂ ਵਾਲੀ ਏਡੀ ਆ ਵੀ ਵੀਰ ਜੀ ਭਾਵੇਂ ਕਰਮਾਂ ਵਾਲੀ ਨੂੰ ਦਸ ਹਰੀ ਚੋਲੋ, ਵੇਖੋ ਨਾਲੇ ਆਡਾ ਆਰਡਰ ਵੇਖੋ ਕਰਮਾਂ ਵਾਲੀ ਦਾ, ਵੇਖੋ ਏਦਾਂ ਹੀ ਬਹਿ ਜਾਓ ਭਾਵੇਂ ਥੱਲੇ, ਵੇਖੋ ਕੋਈ ਇਹ ਗੱਲ ਹੈਗੀ ਪਰਵਾਹ ਹੀ ਨਹੀਂ ਕਰਮਾਂ ਵਾਲੀ।
ਹਾਂ ਹਾਂ, ਦੇਖ ਲਓ ਜੀ।
ਵੇਖੋ ਫੇਸ ਤੋਂ ਵੇਖੋ ਵੀਰ ਜੀ, ਠੀਕ ਹੈ ਨਾ ਗੱਲ।
ਸੋ ਨਸਲਾਂ ਬਰੀਡਾਂ ਜਿਹੜੀਆਂ ਇਹਨਾਂ ਨੂੰ ਕਹਿੰਦੇ ਆ ਨਸਲਾਂ ਬਰੀਡਾਂ, ਠੀਕ ਆ ਜੀ।
ਹਾਂਜੀ ਫੇਸ ਜਿਹੜਾ ਵਾ, ਫੇਸ ਵੀਰ ਜੀ ਸਾਰਾ ਹੀ ਆ ਦੂਜੇ ਸੂਏ ਅੱਧਾ ਵਾ ਝੋਟੀ ਦਾ।
ਹਾਂ, ਚੰਗੀ ਹੈ ਜੀ, ਚੰਗੀ ਹੈ ਮੱਝ ਓਵਰਆਲ ਜਿੰਨੀ ਆ ਦੋਸਤੋ ਸਾਰੀ ਖੂਬਸੂਰਤ ਮੱਝ, ਸੋਹਣੇ ਕੱਦ ਕਾਠ ਦੇ ਵਿੱਚ, ਬੜੇ ਸੋਹਣੇ ਢਾਂਚੇ 'ਚ।
ਹਾਂਜੀ ਹਾਂਜੀ ਹਾਂ ਤੇ ਹਾਂਜੀ
ਬੌਲਾ ਕਿੰਨਾ ਕੁ ਵੀਰ ਹੋਊਗਾ ਥੱਲੇ?
ਹਾਂ ਵੀਰ ਜੀ ਬੋਰਾ ਬੌਲਾ ਹੁਣ ਇਹਦੇ ਕੋਲੇ ਦਸਾਂ ਤੋਂ ਬਾਹਰ ਹੀ ਹੋਊ ਵੀਰ ਜੀ, ਗਿਆਰਾਂ ਹੋਵੇ ਬਾਰਾਂ ਹੋਵੇ, ਇੰਨਾ ਬੌਲਾ ਆਊਗਾ ਜੀ ਪੂਰਾ ਇਹਦੇ ਤੋਂ ਕਰਮਾਂ ਵਾਲੀ ਥੱਲੇ ਆਵੇ।
ਲਓ ਜੀ,
ਵੰਡਾ ਵੰਡਾ ਭਾਵੇਂ ਇਦਾਂ ਹੀ ਕਰਮਾਂ ਵਾਲੀ ਸੀਲ ਏਡੀ ਆ ਵੀ ਇਦਾਂ ਹੀ ਬਹਿ ਜਾਓ ਭਾਵੇਂ।
ਲਓ ਵੀ ਕਰੋ ਚੈੱਕ।
ਲੈ ਵੇਖੋ ਲਓ ਹੈਂ।
ਸੋ ਸੀਲੀਆਂ ਤੇ ਠੰਡਾ ਧੀਰਾਪਣ ਬਹੁਤ ਆ ਇਸ ਮੱਝ ਦੇ ਵਿੱਚ।
ਹਾਂਜੀ ਹਾਂਜੀ ਨਹੀਂ ਤਾਂ ਤੁਹਾਨੂੰ ਪਤਾ। ਹਾਂਜੀ ਹਾਂਜੀ ਤੇ ਹਾਂ
ਤੇ ਉੱਪਰੋਂ ਵੀ ਦੋਸਤੋ ਤੁਸੀਂ ਵੇਖੋ ਮੱਝ ਵੱਡੀ ਕੱਦ ਕਾਠ ਦੀ ਆ ਤੇ ਤਕਰੀਬਨ ਕੋਈ ਅੱਗੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਪੂਰੀ ਰਿਕਵਰੀ ਕਰ ਜੂਗੀ।
ਹਾਂ ਹਾਂਜੀ ਹਾਂ।
ਸੂ ਸੁਆਹ ਚ ਆਇਆ ਪਸ਼ੂ ਤੇ ਪੂਰੀ ਲੰਬੀ ਲੰਬੀ ਪੂਰੀ ਆ, ਨਸਲ ਬਰੀਡ ਵੱਲੋਂ ਪੂਰੀ ਆ, ਲੰਬੀ ਲੰਬੀ ਸਪੈਸ਼ਲ ਆ।
ਬਰੀਡ ਵੱਲੋਂ ਗੱਲ ਕਰੀਏ ਜੀ ਸੰਧੂ ਸਾਹਿਬ। ਹਾਂਜੀ ਹਾਂਜੀ ਕੱਟੀ ਵੀ ਬਹੁਤ ਵਧੀਆ ਵਾ ਸੰਧੂ ਸਾਹਿਬ।
ਆਹ ਕਰੋ ਚੈੱਕ, ਠੀਕ ਆ। ਮਗਰ ਕੱਟੀ ਵੀ ਬਿਲਕੁਲ ਮਾਂ ਦੇ ਉੱਪਰ ਹੀ ਆ ਤੇ ਕੱਟੀ ਵੀ ਬਹੁਤ ਖੂਬਸੂਰਤ ਆ।
ਹਾਂਜੀ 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 ਹੂੰ
ਤੇ ਝੰਡੇ ਵੀਰ ਇੱਕ ਚਵਾਈ ਦਾ ਦੱਸ ਦਈਏ ਵੀ ਚੋਣ ਚਣ ਕਿਹੋ ਜਿਹਾ ਇਹਨੂੰ ਲੱਗਾ।
ਵੀਰ ਜੀ ਚੋ ਚਵਾਈ ਇੱਕ ਨੰਬਰ ਦੀ, ਕੋਈ ਮੰਨ ਲਓ ਇਹ ਗੱਲ ਹੈਗੀ ਆ ਵੀ ਕੋਈ ਅਗਲੇ ਨਾਲ ਅਗਲਾ ਬਰਾਬਰ ਜੇ ਆਂਦੇ ਤੇ ਆਪਾਂ ਮੰਨ ਲਓ ਬੱਚਾ ਲਾ ਕੇ ਭਾਵੇਂ ਵਿਖਾ ਦਿੰਨੇ ਆ।
ਆਹ ਹਾਂ,
ਅਗਲੇ ਨਾਲ ਅਗਲਾ ਹੁਣ ਚਲੋ ਦਸ ਕਿਲੋ ਦੁੱਧ ਆ ਵੀਰ ਜੀ, ਡੇਢ ਤੋਂ ਡੇਢ ਕਿਲੋ ਗਾੜ ਹੋਊ, ਡੇਢ ਤੋਂ ਪੌਣੇ ਦੋ ਕਿਲੋ ਕਰਮਾਂ ਵਾਲੀ ਦੀ।
ਚੰਗਾ ਹੈ ਦੁੱਧ।
ਹਾਂਜੀ ਹਾਂਜੀ ਤੇ ਬਾਕੀ ਚਵਾਈ ਇੱਕ ਨੰਬਰ ਦੀ, ਕੋਈ ਮੇਰਾ ਵੀਰ ਭਾਵੇਂ ਚਲੋ ਆਪਾਂ ਤੇ ਆਨੇ ਵੀ ਵੀਰ ਜੀ ਜਿਹੜਾ ਕੋਈ ਤਸੱਲੀ ਕਰਕੇ ਲੈ ਜੇ ਵਧੀਆ ਗੱਲ ਆ ਵੈਸੇ।
ਹੂੰ, ਠੀਕ ਹੈ ਜੀ।
ਤੇ ਬਾਕੀ ਆਪਾਂ ਵੀਰ ਜੀ ਫੁੱਲ ਤਸੱਲੀ ਕਰਕੇ ਮਾਲ ਲਈਦਾ ਵਾ ਵੀ ਕਈ ਵਾਰੀ ਹੁਣ ਕਈ ਹੁਣ ਭੈਣ ਭਰਾ ਅਸੀਂ ਪਰਸੋਂ ਝੋਟੀ ਵੇਚੀ ਵੱਡੀ, ਉਹ ਬੰਦੇ ਬਿਲਕੁਲ ਸੰਧੂ ਸਾਹਿਬ ਵਿਚਾਰੇ ਨੂੰ ਜਾਣ ਹੀ ਉਹਨਾਂ ਨੂੰ ਪਤਾ ਹੀ ਨਹੀਂ ਮੈਂ ਚੋਣ ਦਾ, ਤੇ ਉਹ ਆਂਦੇ ਵੀਰ ਅਸੀਂ ਤੁਹਾਡੀ ਗਰੰਟੀ ਤੇ ਖੜਨੀ ਆ।
ਲਓ ਜੀ, ਠੀਕ ਹੈ। ਹਾਂ ਹਾਂ, ਖੜਨੀ
ਆ ਗਰੰਟੀ ਤੇ ਖੜੀ ਵੀਰ ਜੀ ਉਹਨਾਂ ਨੇ ਆਪਣੀ ਤੇ। ਤੇ ਚਲੋ ਮੈਂ ਉਹਨੂੰ ਫੋਨ ਲਾਇਆ ਕੱਲ ਸਵੇਰੇ ਤੇ ਮੈਂ ਕਿਹਾ ਵੀਰ ਜੀ ਕਿੱਦਾਂ ਵਾ, ਮੈਂ ਉਹ ਆਂਦੇ ਵੀ ਵੀਰ ਜੀ ਨਹੀਂ ਵਧੀਆ ਚਵਾਈ ਚੋਈ ਬਹੁਤ ਮਿੱਠੀ ਆ ਝੋਟੀ।
ਉਹ ਹੁੰਦੇ ਆ ਗਾਹਕ। ਹਾਂ,
ਤੇ ਇਹ ਆ ਵੀ ਵੀਰ ਜੀ ਅਗਰ ਆਪਾਂ ਨਾ ਮਨ ਦੀ ਇਹੋ ਇੱਛਾ ਹੁੰਦੀ ਆ ਵੀ ਕੋਈ ਭੈਣ ਭਰਾ ਮੁੱਲ ਵੀਰ ਜੀ ਜਿੱਡੀ ਝੋਟੀ ਆ ਮੁੱਲ ਤੇ ਭਾਵੇਂ ਵੀਰ ਜੀ ਇਹਦਾ ਆਪਾਂ ਪੈਂਤੀ ਚਾਲੀ ਕਰ ਲਈਏ, ਪਰ ਨਹੀਂ ਵੀਰ ਜੀ ਇੱਕ ਪੰਦਰਾਂ ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਕੀ ਕੀ ਇਹਦਾ ਮੁੱਲ ਕਰਦੇ ਵੀਰ? ਅੱਛਾ ਜੀ, ਇੱਕ ਪੰਦਰਾਂ ਚ।
ਹਾਂਜੀ ਇੱਕ ਪੰਦਰਾਂ ਚ।
ਠੀਕ ਹੈ ਜੀ,
ਬਾਕੀ ਵੀਰ ਜੀ ਉਹਨਾਂ ਸੋਲਾਂ ਕਿਲੋ ਦੀ ਆਪਾਂ ਨੂੰ ਉਹਨਾਂ ਬੰਦਿਆਂ ਨੇ ਆਖਿਆ ਵੀ ਸੋਲਾਂ ਕਿਲੋ ਦੁੱਧ ਦੀ ਫੁੱਲ ਗਰੰਟੀ ਆ। ਬਾਕੀ ਦਸ ਤੋਂ ਬਾਹਰ ਹੀ ਜੇ ਵੀਰ ਜੀ ਗਿਆਰਾਂ ਹੋਵੇ ਬਾਰਾਂ ਹੋਵੇ, ਇੱਥੋਂ ਦਸ ਤੋਂ ਬਾਹਰ ਬੌਲਾ ਜੀ ਹੁਣ ਕਰਮਾਂ ਵਾਲੀ ਦੀ ਸਟਾਰਟਿੰਗ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਇੱਕ ਪੰਦਰਾਂ ਦੀ ਮਿਲ ਜੂਗੀ, ਠੀਕ ਹੈ ਜੀ।
ਹਾਂਜੀ ਹਾਂਜੀ
ਦੁੱਧ ਪੀਕ ਤੇ ਚੰਗਾ ਚਵਾਜੂ ਕਰਮ ਵਾਲੀ।
ਹਾਂਜੀ ਹਾਂ
ਬਾਕੀ ਨਸਲ ਬਰੀਡ ਨਸਲ ਜਾਤ ਪੂਰੀ ਹੈ। ਤੇ ਨੀਲੀ ਦੇ ਜਿਹੜੇ ਵੀਰ ਕੇ ਪਸ਼ੂ ਲੱਭ ਰਹੇ ਆ, ਆਹ ਵੇਖੋ ਜੀ, ਠੀਕ ਆ।
ਹਾਂਜੀ ਹਾਂਜੀ ਠੰਡੀ ਧੀਰੀ ਵੇਖੋ ਇਦਾਂ ਭਾਵੇਂ ਬਹਿ ਜਾਓ ਸੰਧੂ ਸਾਹਿਬ ਥੱਲੇ, ਕਿਤੇ ਨੇ ਕਰਮਾਂ ਵਾਲੀ ਨੇ ਲੱਤ ਥੋੜਾ ਮਾਰਨੀ ਆ ਵੇਖੋ, ਠੀਕ ਹੈ ਨਾ ਗੱਲ।
ਵੰਡ ਵੁੰਡ ਵੇਖੋ ਕਰਮ ਵਾਲੀ ਨੂੰ ਵੇਖੋ, ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਫੁੱਟ ਫੁੱਟ ਤੇ ਥਣ, ਬਹੁਤ ਸੋਹਣੀ ਵੰਡ ਆ ਆਪੂ ਤਰ੍ਹਾਂ ਦੀ।
ਹਾਂਜੀ ਹਾਂਜੀ ਹਾਂ, ਅਜੇ ਚਲੋ ਸੂਸਵਾ ਚ ਆਈ ਆ, ਕੋਈ ਕਹੇ ਵੇਲੇ ਕੋਈ ਭੈਣ ਭਰਾ ਪੱਠੇ ਪੂਰੇ ਖਾਦੇ ਆ ਜੀ ਇਹਨੇ ਕਰਮਾਂ ਵਾਲੀ ਨੇ। ਚਲੋ ਅਜੇ ਤੁਹਾਨੂੰ ਪਤਾ ਥੋੜਾ ਲੱਕਾ ਲਾਇਆ ਝੋਟੀ ਨੇ।
ਠੀਕ ਹੈ ਜੀ। ਹਾਂ, ਅੱਗੇ ਝੰਡੇ ਵੀਰ ਆਪਣੇ ਕੋਲ ਜਿਹੜੀ ਆ ਤਾਜੀ ਸੂਈ ਅੱਜ ਹੀ, ਅੱਜ ਮਾਰਨਿੰਗ ਸੂਈ ਹੈ ਵੀ।
ਹਾਂਜੀ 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 ਇਹ ਹਾਂਜੀ ਇਹ ਵੀਰ ਜੀ ਮਾਰਨਿੰਗ ਹੀ ਸੂਈ ਸਵੇਰੇ ਹੀ।
ਲਓ ਜੀ, ਮਗਰ ਕਟਾ ਆ ਗਿਆ ਜੀ।
ਹਾਂਜੀ ਹਾਂਜੀ ਆਹ ਕੱਟਾ ਜਿਹਦਾ ਵੇਖੋ। ਹਾਂਜੀ, ਆਹ ਵੇਖੋ ਅਜੇ ਨਾੜੂਆ ਬੋਲੇ ਨਾਲ ਰੱਜਿਆ ਵੇਖੋ।
ਲਓ ਜੀ, ਮਗਰ ਕਟਾ, ਠੀਕ ਆ ਜੀ, ਗਿੱਲਾ ਨਾੜੂਆ ਨਾਲ ਆ ਬੱਚੇ ਦੇ, ਮਗਰ ਕਟਾ ਮੇਲ ਕਾਫ ਆ।
ਹਾਂਜੀ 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 ਹਾਂ ਹਾਂ
ਇਹ ਸੂਆ ਵੀਰ ਝੰਡੇ ਕਿੰਨਵੇਂ ਹੋਊਗੀ?
ਵੀਰ ਜੀ ਇਹ ਸੂਆ ਕੋਈ ਤਰ੍ਹਾਂ ਮਰਜ਼ੀ ਕੋਈ ਘਰ ਵਾਲੇ ਤੇ ਤੁਹਾਨੂੰ ਦੱਸਣ ਦਿਆਂ ਗੱਲ ਵੀ ਅੱਗੇ ਵੀ ਆਪਾਂ ਨੂੰ ਇੱਕ ਵੀਰ ਨੇ ਨਾ ਇਦਾਂ ਹੀ ਉਦੋਂ ਆਪਾਂ ਕਹਿ ਬੈਠੇ ਵੀ ਬਾਪੂ ਨੇ ਆਦਾ ਘਰ ਦੀ ਝੋਟੀ ਆ, ਠੀਕ ਨਾ ਗੱਲ।
ਆਹ
ਉਹ ਕਹਿੰਦੇ ਵੀ ਤੀਜੇ ਸੂਏ ਸਾਡੇ ਘਰ ਦੀ ਝੋਟੀ ਸੂਈ ਆ।
ਆਹ
ਮੈਂ ਕਿਹਾ ਚਲੋ ਮੇਰਾ ਫੇਰ ਹਾਸਾ ਨਿਕਲ ਗਿਆ।
ਹਾਂ,
ਮੈਂ ਕਿਹਾ ਚਲੋ ਠੀਕ ਆ ਜੀ, ਮੈਂ ਕਿਹਾ ਝੋਟੀ ਆ ਤੇ ਕੋਈ ਗੱਲ ਨਹੀਂ ਆ ਜੀ, ਝੋਟੀ ਆ।
ਅੱਛਾ, ਨਹੀਂ ਝੋਟੀਆਂ 'ਚ ਤਾਂ ਨਹੀਂ ਆਉਂਦੀ ਐਵੇਂ ਝੋਟੀ।
ਤੇ ਹਾਂਜੀ ਨਹੀਂ ਝੋਟੀ ਤੇ ਨਹੀਂ ਗੀ ਵੀਰ ਜੀ, ਆਪਾਂ ਇਹ ਗੱਲ ਗਿਣਦੇ ਚਲੋ ਕਹੇ ਟਾਈਮ ਤੇ ਹੈਗੀ ਸੀ ਕਰਮਾਂ ਵਾਲੀ।
ਹਾਂ ਹਾਂ
ਤੇ ਬਾਕੀ ਇਹ ਆ ਵੀ ਸੰਧੂ ਸਾਹਿਬ ਨਿੱਗਰ ਬੜੀ ਜੇ ਕਰਮਾਂ ਵਾਲੀ।
ਹਾਂ ਹਾਂ, ਸੂਬਿਆਂ 'ਚ ਹੈਗੀ ਆ ਮੱਝ।
ਹਾਂਜੀ ਸੂਇਆਂ 'ਚ ਤੇ ਹੈਗੀ, ਬਾਕੀ ਇਹ ਆ ਵੀ ਨਿੱਗਰ ਮੈਂ ਨਾ ਵੀ ਮਿੰਟੋ ਮਿੰਟੀ ਕਰਮਾਂ ਵਾਲੀ ਆਪੇ ਸੂਈ ਜੇ, ਆਪੇ ਜੀਰ ਜੂਰ ਪਾਇਆ ਤੀ ਜੇ ਕਰਮਾਂ ਵਾਲੀ ਨੇ।
ਹਾਂ ਹਾਂ, ਵੀ ਜੇਰ ਜੂਰ ਪੈ ਗਏ ਆ, ਪੂਰੀ ਕੰਪਲੀਟ ਹੋ ਗਈ ਹੈ, ਡਨ।
ਹਾਂਜੀ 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 ਸਿਆਣੀ ਬਿਆਣੀ ਆ, ਤੁਹਾਨੂੰ ਪਤਾ ਸਿਆਣੇ ਬਿਆਣਾ ਜਿਹੜਾ ਡੰਗਰ ਉਹ ਫਿਰ ਆਪੇ ਹੀ ਸੂ ਪੈਂਦਾ, ਆਪੇ ਜੇਰ ਪਾ ਦਿੰਦਾ, ਸਾਰਾ ਕੁਝ ਆਪੇ ਕਰ ਲੈਂਦਾ।
ਹਾਂ, ਬਸ ਬਸ।
ਜਿਹਨੇ ਤੁਹਾਨੂੰ ਪਤਾ ਪਈ ਇਹਨੇ ਕਿਹੜਾ ਪਹਿਲੇ ਸੂਏ ਸੂਣਾ ਸੀ ਕਰਮਾਂ ਵਾਲੀ ਨੇ, ਕਿ ਨਹੀਂ?
ਹਾਂ, ਵੰਡ ਵੁੰਡ ਵੇਖੋ, ਗਿੱਠ ਗਿੱਠ ਤੇ ਥਾਣਾ ਵੈਸੇ।
ਲੈ ਜਾ ਪੁੱਤ ਗਾਂਹ ਲੈ ਜਾ। ਹਾਂ ਹਾਂਜੀ ਹਾਂਜੀ ਇਹ ਵਾਹਵਾ ਸੰਧੂ ਸਾਹਿਬ ਵਾਲੀ ਕੀਤੀ ਸਵੇਰੇ ਪੰਜ ਸਾਢੇ ਪੰਜ ਕਿਲੋ ਦੇ ਲਾਗੇ ਬੰਨੇ ਬੱਚੇ ਨੂੰ ਰਜਾ ਕੇ ਮੈਂ ਬੋਲਾ ਚੋਇਆ।
ਠੀਕ ਹੈ, ਠੀਕ ਹੈ।
ਤੇ ਚਵਾਈ ਚਵਾਈ ਇਹੋ ਜੀ ਤੇ ਵੀ ਇੱਕ ਨੰਬਰ ਦੀ ਜਿਹਨੂੰ ਆਂਦੇ ਨਾ।
ਲਓ ਦੋਸਤੋ, ਦੁੱਧ ਵਾਲੇ ਪਾਸੇ ਕਰਮਾਂ ਵਾਲੀ ਖਰੀ ਨਿਕਲੂਗੀ, ਠੀਕ ਹੈ ਜੀ।
ਹਾਂਜੀ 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 ਬਹਾਨਾ ਮੰਨ ਲਓ ਇਹ ਆ ਵੀ ਵੇਖੋ ਵੰਡਾਂ ਵੇਖੋ ਵੀਰ ਜੀ, ਵੇਖੋ ਵੇ ਚੱਡਾ ਵੇਖੋ ਫਿਰ ਮਈਆਂ ਨੂੰ ਪੂਰਾ ਢਾਈ ਲੱਖ ਚ।
ਇੱਕ ਵਾਰੀ ਸੂਹ ਸੁਭਾਅ ਚ ਆਈ ਆ, ਅੱਜ ਮਾਰਨਿੰਗ ਸੂਈ ਆ, ਠੀਕ ਆ। ਹਾਂ, ਐਚ ਐਫ ਵਹਿੜਾ ਵਰਗਾ ਹੀ ਇਹ ਚੱਡਾ ਤੇ, ਠੀਕ ਆ।
ਹਾਂ ਐਚ ਐਫ ਵਹਿੜਾ ਵਰਗਾ ਵਾ। ਹਾਂਜੀ ਹਾਂਜੀ ਤੇ ਆਹ ਵੇਖੋ ਏਦਾਂ ਹੀ ਬਹਿ ਜਾਓ ਭਾਵੇਂ ਥੱਲੇ, ਵੇਖੋ ਐਡੀ ਮਿੱਠੀ ਕਰਮਾਂ ਵਾਲੀ ਵੇਖੋ।
ਤੇ ਬਾਕੀ ਢਾਂਚਾ ਢੂੰਚਾ ਜਿਹੜਾ ਦੋਸਤੋ ਇਸ ਮੱਝ ਦਾ ਚੰਗਾ, ਠੀਕ ਆ, ਹੈ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ।
ਹਾਂ
ਤੇ ਇੱਕ ਆਹ ਮਾੜੀ ਜਿਹੀ ਗੁੰਮੀ ਜਿਹੀ ਹੋਈ ਹੈ ਨਾ।
ਇਹ ਵੀਰ ਜੀ ਪੋਲੀ ਆ, ਵੇਖੋ ਆ ਵੇਖੋ ਵਿਖਾਓ, ਉਦਾਂ ਹੀ ਆ ਨਾ ਜਦੋਂ ਕਿਤੇ ਗਾਲਾਂ ਕਰਦੀ ਆ ਨਾ ਮੈਂ ਉਦੋਂ ਹਟ ਜਾਂਦੀ ਆ, ਵੇਖੋ ਕੋਈ ਨੁਕਸ ਨਹੀਂ ਕੋਈ ਵੀ।
ਹਾਂ ਹਾਂ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂ ਹਾਂ
ਲਿਆਓ ਵੀ ਮੋੜ ਦੋ। ਸੋ ਚੋਣ ਚਾਣ ਦੋਸਤੋ ਚੰਗੀ ਨਿਕਲੀ ਆ, ਬਿਲਕੁਲ ਅੱਜ ਹੀ ਸੂਈ ਆ, ਜੇਰ ਜੂਰ ਪੈ ਕੇ ਬਿਲਕੁਲ ਸਾਫ਼ ਹੋ ਗਈ ਆ ਤੇ ਪੂਰੀ ਜੇਰ ਪੈ ਗਈ ਆ, ਠੀਕ ਆ।
ਹਾਂ ਹਾਂ ਹਾਂਜੀ ਹਾਂਜੀ
ਮਗਰ ਕੱਟਾ ਮੇਲ ਕਾਫ, ਬਿਲਕੁਲ ਗਿੱਲੇ ਨਾੜੂਏ ਦੇ ਬੱਚਾ। ਸੋ ਮੈਲਾ ਮੂਲਾ ਤੁਸੀਂ ਵੇਖ ਸਕਦੇ ਜੇ ਵੀ ਉਸੇ ਤਰ੍ਹਾਂ ਹੀ ਲੱਗਾ ਜੇਰ ਜੂਰ ਪੈਣ ਤੋਂ ਬਾਅਦ ਆ, ਤੁਸੀਂ ਵੇਖੋ, ਠੀਕ ਆ ਜੀ।
ਹਾਂ ਹਾਂਜੀ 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 ਤੇ ਇਹ ਵੀ ਗੱਲ ਇਹ ਵੀ ਰਾਤੀ ਨਾ ਸੰਧੂ ਸਾਹਿਬ ਵੇਖਣ ਵਾਲਾ ਹੀ ਲੇਵਾ ਇਹਦਾ ਜਦੋਂ ਸੂਣ ਤੋਂ ਪਹਿਲਾਂ।
ਆਹ
ਹੁਣ ਤੇ ਤੁਹਾਨੂੰ ਪਤਾ ਵੀ ਕਿਲੋ ਡੇਢ ਕਿਲੋ ਇਹਨੇ ਚੁੰਗਿਆ ਤੇ ਪੰਜ ਸਾਢੇ ਪੰਜ ਕਿਲੋ ਆਪਾਂ ਚੋਇਆ।
ਚੋਲਿਆ ਜਿਹੜਾ।
ਹਾਂਜੀ ਹਾਂਜੀ ਤੇ ਇਹਨੇ ਕਰਮਾਂ ਵਾਲੀ ਨੇ ਨਜ਼ਾਰੇ ਬੱਝੇ, ਬੋਲਾ ਬੁੜਾ ਭੁੰਨ ਜਾਂਦੇ ਆ ਹੈਂ।
ਹੂੰ ਹਾਂ ਹਾਂ,
ਤੇ ਇਹ ਆ ਵੀ ਚਲੋ ਕਿ ਨਹੀਂ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ ਤੇ ਹਾਂ ਵੀਰ ਜੀ ਇਹ ਸੱਜੇ ਗੱਲ ਗਿਣੀ ਤੇ ਤੋਕੜਾਂ ਵਾਲਾ ਭਾਅ ਹੀ ਆ, ਕਸਰਾਂ ਕੁਸਰਾਂ ਕੱਢ ਕੇ ਮੁੱਲ ਭਾਵੇਂ ਵੀਰ ਜੀ ਸੱਤਰ ਪਝੱਤਰ ਵੀ ਕਰ ਲਈਏ ਮੈਂ ਇਹਦਾ, ਪਰ ਨਹੀਂ ਸੱਤਰ ਪਝੱਤਰ ਨਾ ਕਰੀਏ, ਇਹ ਵੀਰ ਜੀ ਆਪਾਂ ਛਿਆਹਠ ਹਜ਼ਾਰ ਦੀ ਮੱਝ ਦੇ ਦਾਂਗੇ।
ਲੈ ਵੀ ਝੰਡੇ ਵੀਰ ਚੰਗੀ ਹੈ ਮੱਝ, ਇਹ ਆਪਾਂ ਦੇ ਦਾਂਗੇ ਕਿੰਨੇ ਦੀ ਅੱਜ ਆਪਣੇ ਕੋਲ? ਬਿਲਕੁਲ ਤਾਜ਼ੀ ਸੂਈ ਜੇ, ਹਾਂ, ਪੂਰੀਆਂ ਕਸਰਾਂ ਕੱਢ ਕੇ। ਹਾਂ, ਛਿਆਹਠ ਹਜ਼ਾਰ ਦੀ।
ਹਾਂਜੀ ਦੁੱਧ ਵੀ ਇਹਨੇ ਤੁਹਾਨੂੰ ਮਸਾਂ ਹੀ ਕਹਿਣਾ ਚੌਦਾਂ ਕਿਲੋ ਵੀਰ ਜੀ ਭਰਾਉਣਾ ਜੀ, ਠੀਕ ਹੈ ਨਾ ਗੱਲ।
ਹਾਂ, ਵਿੱਚੋਂ ਆ ਤੂੰ ਚੰਗਾ ਦੁੱਧ।
ਹਾਂਜੀ ਚੌਦਾਂ ਕਿਲੋ ਦੁੱਧ ਪਾਉਣਾ ਜੀ। ਵੇਖੋ ਕਿਸ ਤਰ੍ਹਾਂ ਚੱਡੇ ਚੁੱਡੇ ਤੇ ਵੰਡ ਵੇਖੋ ਜੇ ਮੰਨ ਲਓ ਇਹ ਕਿਸ ਤਰ੍ਹਾਂ ਲੱਗੀਆਂ ਕਰਮਾਂ, ਪੂਛ ਧੂਮੀ ਵੇਖੋ ਲੰਮੀ ਲੰਮੀ ਪੂਰੀ।
ਹਾਂ, ਲਓ ਜੀ, ਠੀਕ ਆ ਜੀ। ਸੋ ਬਾਕੀ ਆਹ ਜਿਹੜੀ ਦੋਸਤੋ ਵੇਖੋ, ਮੂੰਹ ਦੰਦ ਖੁਰ ਕਾਇਮ ਆ ਪੂਰੇ, ਠੀਕ ਆ।
ਤੇ ਹਾਂਜੀ ਹਾਂਜੀ ਹਾਂ ਨਹੀਂ ਵੀਰ ਜੀ ਦੰਦ ਕੁਛ ਡਿੱਗੇ ਜੇ ਵਿੱਚੋਂ, ਆਪਾਂ ਗਲਤ ਨਹੀਂ, ਦੰਦ ਕੁਛ ਡਿੱਗੇ ਹੋਣਗੇ ਵਿੱਚੋਂ, ਇਹ ਨਹੀਂ ਮੁੜ ਕੇ ਆਪਾਂ ਕੋਈ ਭੈਣ ਭਰਾ ਆਣ ਕੇ ਕੋਈ ਆਪ ਕੇ ਵੀ ਨਹੀਂ।
ਹੈ, ਅੱਛਾ ਅੱਛਾ, ਹਾਂ, ਵੀ ਮੂੰਹ ਪੱਟ ਕੇ ਵੇਖੇ, ਠੀਕ।
ਹਾਂਜੀ ਹਾਂ ਉਦਾਂ ਕਾਇਮ ਜੇ ਪੂਰੀ, ਉਹ ਡਿੱਗੇ ਤੁਹਾਨੂੰ ਮੈਂ ਦੱਸਦਾ ਗੱਲ ਵੀ ਵੰਡ ਰੀਝਾ ਖਾਂਦੀ ਰਹੀ ਜੇ।
ਹਾਂ।
ਹਾਂ
ਹਾਂਜੀ, ਰਿੱਝੇ ਵੰਡ ਚੋਂ ਮੰਨ ਲਓ ਦਾਲ ਵੀਰ ਜੀ ਉਹਨਾਂ ਨੇ ਮੰਨ ਲਓ ਇਹ ਘਰ ਦਾ ਨਾ ਬੜਾ ਏਡਾ ਕੜਾਊਆ ਰੱਖਿਆ ਹੈ।
ਹਾਂ।
ਹਾਂਜੀ ਹਾਂਜੀ, ਤੇ ਬਾਕੀ ਉਹ ਸਾਰਾ ਰਿੱਝਾ ਹੀ ਪਾਉਂਦੇ ਆ ਸਾਰਾ ਬਸ।
ਚਲੋ ਕੋਈ ਗੱਲ ਨਹੀਂ। ਲਓ ਦੋਸਤੋ, ਬਾਕੀ ਸੂਬਿਆਂ ਦੇ ਵਿੱਚ ਮੱਝ ਹੈਗੀ ਆ, ਉਹਦੇ ਤੋਂ ਕੋਈ ਵੀਰ ਮੁੱਕਰ ਨਹੀਂ ਸਕਦਾ।
ਹਾਂਜੀ ਹਾਂ ਹਾਂ
ਸੂਬਿਆਂ 'ਚ ਹੈਗੀ ਆ, ਪਰ ਮੱਝ ਬਿਲਕੁਲ ਤਾਜੀ ਸੱਜਰ ਸੂਈ ਆ ਕਰਮ ਵਾਲੀ, ਠੀਕ ਹੈ ਜੀ।
ਹਾਂ ਹਾਂਜੀ
ਤੇ ਦੁੱਧ ਵਾਲੇ ਪਾਸਿਓਂ ਲਹਿਰਾ ਬਹਿਰਾ ਕਰ ਦੂਗੀ ਕਰਮਾਂ ਵਾਲੀ, ਦੁੱਧ ਚੰਗਾ ਚਵਾ ਜੂਗੀ।
ਹਾਂਜੀ ਹਾਂਜੀ ਹਾਂਜੀ
ਥਣ ਥੁਣ ਦੀ ਵਿਰਲ ਬੜੀ ਚੰਗੀ ਆ, ਮਗਰ ਕਟਾ ਮੇਲ ਕਾਫ ਆ। ਆ ਬੱਚੇ ਨੂੰ ਹਜੇ ਥੋੜਾ ਚੰਗੀ ਤਰ੍ਹਾਂ ਖਲੋਣਾ ਖਲਾਣਾ ਵੀ ਨਹੀਂ ਆਉਂਦਾ, ਠੀਕ ਆ ਜੀ।
ਹੂੰ ਹਾਂ
ਅੱਜ ਬਿਲਕੁਲ ਮਾਰਨਿੰਗ ਸੂਈ ਆ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਝੰਡੀ ਵੀਰ? ਹਾਂ ਨਾ ਕਿੰਨੇ ਦੀ?
ਵੀਰ ਜੀ ਮੁੱਲ ਤੇ ਜਿੱਦੀ ਚਲੋ ਮੈਂ ਆ ਜਿੱਦਾਂ ਚੱਲ ਲਿਆ, ਭਾਵੇਂ ਪਝੱਤਰ ਵੀ ਕਰ ਲਈਏ, ਸੱਤਰ ਵੀ ਕਰ ਲਈਏ, ਇਹ ਵੀਰ ਜੀ ਆਪਾਂ ਛਿਆਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਆ ਛਿਆਹਠ ਹਜ਼ਾਰ ਦੀ।
ਹਾਂਜੀ, ਛਿਆਹਠ ਹਜ਼ਾਰ ਦੀ।
ਠੀਕ ਹੈ ਜੀ।
ਜਿੱਦਾਂ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਚਵਾ ਇੱਕ ਨੰਬਰ ਦਾ ਹੋਊਗਾ।
ਆਹ
ਬੌਲਾ ਵੀਰ ਜੀ ਮੇਰੇ ਹਿਸਾਬ ਨਾਲ ਕਰਮਾਂ ਵਾਲੀ ਦਸ ਕਿਲੋ ਤੋਂ ਸਟਾਰਟਿੰਗ ਕਰੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਵੇਖੋ ਵੰਡਾਂ ਵੇਖੋ, ਨਾਲੇ ਸੀਲਿੰਗਾਂ ਵੇਖੋ ਕਰਮਾਂ ਵਾਲਿਓ, ਥਣ ਚੱਡਾ ਵੇਖੋ, ਆਹ ਵੇਖੋ, ਇਦਾਂ ਹੀ ਬਹਿ ਜਾਓ ਭਾਵੇਂ, ਵੇਖੋ ਆਹ ਵੇਖੋ ਇਹਨੂੰ, ਆਹ ਵੇਖੋ ਹੈ ਤੇ ਹਾਂਜੀ ਹਾਂਜੀ, ਪੂਰਾ ਵੀਰ ਜੀ ਖਾਂਦੀ ਪੀਂਦੀ ਕਰਮਾਂ ਵਾਲੀ ਨਾ ਵੇਖੋ, ਤੁਹਾਨੂੰ ਦੱਸਣ ਦਿਆਂ ਗਾਲਾ ਗੁਲਾ ਐ ਵਧੀਆ, ਜੇਰ ਜੂਰ ਵਧੀਆ, ਕੋਈ ਇਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਲਓ ਜੀ, ਠੀਕ ਆ। ਆਹ ਕਰੋ ਚੈੱਕ। ਸੋ ਵੰਡ ਵੇਖੋ ਥਣਾਂ ਦੀ, ਸਪੇਸ ਵੰਡ ਬੜੀ ਚੰਗੀ, ਠੀਕ ਹੈ ਜੀ। ਆਹ ਦੇਖੋ ਜੀ, ਇਹ ਨਹੀਂ ਹੈਗਾ ਬਿਲਕੁਲ ਢੇਰੀ ਆ ਗਾਵਾਂ ਵਾਂਗੂ ਵਿਚਾਰੀ ਕਰਮਾਂ ਵਾਲੀ।
ਫਿਰ ਬਰੀਡ ਚ ਵੀ ਤੁਹਾਨੂੰ ਪਤਾ ਵੇਖੋ ਇੱਕ ਰੰਗ ਕਾਲੀ, ਮੈਂ ਮੂੰਹ ਸਿਰ ਵੀ ਸਾਰੀ ਤੁਹਾਨੂੰ ਦੱਸਣ ਦਿਆਂ ਮੈਂ ਸੋਹਣੀ ਹੈ।
ਠੀਕ ਹੈ ਜੀ, ਠੀਕ।
ਹਾਂਜੀ,
ਲੈ ਵੀ ਝੰਡੇ ਵੀਰ, ਇੱਕ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇੱਧਰ ਆਹ ਮੱਝ ਆ ਗਈ ਆ,
ਇਹ ਵੀਰ ਜੀ ਆ ਗਈ ਆ ਨੀਲੀ ਰਾਵੀ ਪਿਓਰ। ਵੇਖੋ ਸਾਰੇ ਕਰਮਾਂ ਵਾਲੀ ਦੇ ਬਰੀਡ ਵੀ ਗੱਲ ਕਰ ਲਈਏ ਤੇ ਵੀਰ ਜੀ ਸਾਰੀਆਂ ਹੀ ਨਿਸ਼ਾਨੀਆਂ, ਹਾਂ ਸਾਰੇ ਫੰਕਸ਼ਨ ਹੈਗੇ ਆ।
ਇਹ ਸਾਰੇ ਫੰਕਸ਼ਨ ਹੈਗੇ ਹੈ। ਅੱਛਾ,
ਵੰਡਾਂ ਵੰਡਾਂ ਵੇਖੋ ਜੇ ਉਹਨਾਂ ਤੋਂ ਨਾ ਵਲੈਤਨ ਗਾਂ ਨੂੰ ਉਹਨਾਂ ਆਖਿਆ ਬਣਦੀ ਵੀਰ ਜੀ।
ਹਾਂ, ਤੇ ਬਾਕੀ ਵੇਖੋ ਨਾਲੇ ਫੈਸ਼ਨ ਡਿਜ਼ਾਈਨ।
ਹਾਂਜੀ, ਫੈਸ਼ਨ ਡਿਜ਼ਾਈਨ ਵੇਖੋ, ਵੇਖੋ ਨਾਲੇ ਸਿੰਗ ਵੀਰ ਜੀ ਵੇਖੋ ਕਰਮਾਂ ਵਾਲੀ ਦੇ।
ਹਾਂ ਹਾਂ, ਲਓ ਜੀ।
ਠੀਕ ਹੈ ਨਾ ਗੱਲ? ਵੇਖੋ ਕਿਸ ਤਰ੍ਹਾਂ ਕੁੰਡੇ ਕਿੱਡੀ ਦੂਰੋਂ ਜਾ ਕੇ ਕੀਤੇ ਆ ਹੈ, ਤੋਰਾ ਤਾਰਾ ਵੇਖੋ ਕਿੱਡਾ ਲਿੱਸੀ ਕਰਕੇ ਵੀਰ ਜੀ ਭਾਵੇਂ ਕੋਈ ਚੌਥੇ ਪੰਜਵੇਂ ਕਹਿ ਦੇ, ਬਾਕੀ ਉਹਨਾਂ ਨੇ ਆਖਿਆ ਵੀ ਪਿਓਰ ਤੀਜੇ ਸੂਏ ਮੈਂ ਨੇ ਸਾਡੇ ਘਰ ਦੀ ਆ, ਘਰ ਦੀ ਜੰਪ ਵਾਲਾ, ਉਹਨਾਂ ਆਖਿਆ ਵੀ ਤੀਜੇ ਸੂਏ ਪਿਓਰ ਸੂਣਾ ਵੀਰ ਜੀ ਇਹਨੇ।
ਆਹ ਹੈਂ ਆਹ ਆਹ ਹਾਂ ਹਾਂ, ਜੇ ਉਹਨਾਂ ਨੂੰ ਜਾ ਕੇ ਉੱਥੇ ਦੂਜੇ ਕਹਿ ਦਈਏ ਵੀ ਪੰਜਵੇਂ ਛੇਵੇਂ ਤਾਂ ਚਾਹ ਪਾਣੀ ਵੀ ਨਹੀਂ ਪੁੱਛਦੇ।
ਆਹ ਵੇਖੋ, ਨਹੀਂ ਪੁੱਛਦੇ ਉਹ ਆਂਦੇ, ਨਹੀਂ ਪੁੱਛਦੇ ਕਿ ਵੀਰ ਜੀ ਨਹੀਂ ਪੁੱਛਦੇ, ਅਗਲੇ ਆਂਦੇ ਚਲੋ ਭਾਜੋ ਭਾਜੋ, ਇਹ ਬੱਕਰੀ ਆ।
ਹਾਂ, ਉਹ ਆਂਦੇ ਵੀ ਦੂਜੇ ਦੂਜੇ ਝੋਟੀ ਗਏ, ਤੂੰ ਵੀ ਦੂਜੇ ਝੋਟੀ ਸਾਡੀ ਰਲ ਰਲ ਕੇ ਸਾਡੇ ਨਾਲ ਗਿਆ, ਫੇਰ ਪਾਣੀ ਫਿਰ ਚਾਹ ਪਾਣੀ ਪਿਆਉਣਾ ਤੁਹਾਨੂੰ ਹੈ।
ਬਸ ਬਸ ਸਹੀ ਗੱਲ ਆ, ਸਹੀ ਗੱਲ ਆ ਵੀਰ ਜੀ। ਹਾਂ, ਜਿੰਨੀ ਹੁਣ ਵੀਰ ਜੀ ਪਾਲੀ ਆ ਕੀਤੀ ਆ ਏਡੀ ਹੁਣ ਕੀ ਕਰਮਾਂ ਵਾਲੇ, ਫਿਰ ਉਹਦੇ ਵੀ ਹੁਣ ਜੇ ਹੱਕ ਨਾ ਪੂਰਾ ਹੋਵੇ ਨਾ ਭੈਣ ਭਰਾ ਦਾ ਤੇ ਆਪਦੇ ਮਨ ਨੂੰ ਵੀ ਹੁੰਦਾ।
ਹਾਂ, ਨਹੀਂ ਜੀ ਨਹੀਂ, ਵੇਖੋ ਜੀ ਜਿਹੋ ਜਿਹਾ ਮਾਲ ਮਾਲ ਦੇ ਮੁੱਲ ਮੰਗਿਆ ਜਾਂਦਾ।
ਹਾਂਜੀ, ਲੈ ਜਾ ਪੁੱਤ, ਗਾਂਹ ਲੈ ਜਾ, ਗਾਂਹ ਲੈ ਜਾ, ਗਾਂਹ ਲੈ ਜਾ।
ਤੇ ਝੰਡੇ ਵੀਰ ਦਿਨ ਕਿੰਨੇ ਕੁ ਲੈ ਜੂ ਜੇ ਵੈਸੇ ਹਫਤਾ ਖੰਡ?
ਇਹ ਦਿਨ ਵੀਰ ਜੀ ਇਹਨੇ ਮੇਰੀ ਗੱਲ ਸੁਣ, ਇੰਨੇ ਕੁ ਹਫ਼ਤਿਓਂ ਅੰਦਰ ਹੀ ਖੜੂਗੀ। ਉਹ ਕਹਿੰਦਾ ਵੀ ਮੰਨ ਲਾ ਇਹਨੇ ਬਣਦੀ ਆਉਂਦੀ ਆਂਦਾ ਅੱਜ ਹੋਰ ਕੱਲ ਨੂੰ ਹੋਰ। ਬਾਕੀ ਨਾ ਸਹੀ ਤੁਹਾਨੂੰ ਦੱਸੀਏ ਗੱਲ ਕਿ ਨਹੀਂ, ਇਹ ਨਾ ਵੀਰ ਜੀ ਮੈਂ ਭਰਾਈ ਬੜੀ, ਇਹ ਘੱਟੋ ਘੱਟ ਮੈਂ ਦੋ ਢਾਈ ਕਿਲੋ ਭਰਾਈ ਆ ਮੈਂ ਮੈਂ ਇਹਨੂੰ।
ਹਾਂ ਹਾਂ ਹੂੰ ਮੈਨੂੰ ਛੋੜ ਹੀ ਦਿੱਤੀ ਕਿ।
ਹਾਂਜੀ, ਭਾਵੇਂ ਇਹ ਗੱਲ ਹੈਗੀ ਜਿੱਥੇ ਮਰਜ਼ੀ ਕਹੇ ਉਹ ਉਹ ਆਖੇ ਵੀਰ ਉੱਠ ਪਾ ਤੂੰ ਮੇਰੇ ਮੈਂ ਇਹਨੂੰ ਕੋਈ ਮੰਨ ਲਾ, ਮੈਂ ਕਿਹਾ ਵੀਰ ਮੈਂ ਪੈਸੇ ਦਊਂ ਤੈਨੂੰ, ਠੀਕ ਹੈ ਨਾ ਗੱਲ।
ਹਾਂ ਹਾਂ,
ਮੈਂ ਇਹ ਗੱਲ ਹੈਗੀ ਆ ਵੀ ਮੈਂ ਆਪਦੀ ਫੁੱਲ ਤਸੱਲੀ ਕਰਨੀ ਹੈ, ਠੀਕ ਹੈ ਨਾ ਗੱਲ।
ਉਹ ਕਰਨੀ ਪੈਂਦੀ ਹੈ ਜੀ। ਹਾਂ,
ਕੋਈ ਇਹ ਆ ਵੀ ਵੀਰ ਜੀ ਹੁਣ ਆਵੇ ਉਦੋਂ ਝੋਟੀ ਆਪਾਂ ਗੱਭਣ ਵੇਚੀ ਤੇ ਉਹਨਾਂ ਵਿਚਾਰਿਆਂ ਧਾਰ ਵੀ ਨਹੀਂ ਮਾਰੀ, ਠੀਕ ਹੈ ਨਾ ਗੱਲ।
ਬਸ ਬਸ ਬਸ,
ਤੇ ਇਹ ਆ ਵੀ ਜੇ ਗੱਭਣ ਮੰਨ ਲਓ ਇਹ ਗੱਲ ਹੈਗੀ ਆ ਵੀ ਸਾਰੇ, ਹਾਂਜੀ ਹਾਂਜੀ, ਹਾਂ ਇੱਕ ਇੱਕ ਵੇਚ ਕੇ ਪਾਸੇ ਹੋ ਜਾਣਾ।
ਆਪਦੀ ਤਸੱਲੀ ਤਾਂ ਕਰਨੀ, ਤੁਸੀਂ ਕਈ ਵੇਚਣੀ ਆ ਜੀ, ਉਹਨਾਂ ਨੇ ਚਲੋ ਇੱਕ ਵੇਚ ਕੇ ਪਾਸੇ ਹੋ ਜਾਣਾ।
ਫਿਰ ਇਹ ਆ ਵੀ ਸਾਰਾ ਹੀ ਵੀਰ ਜੀ ਚੱਡਾ ਵੀ ਕਰਮਾਂ ਵਾਲੀ ਵੇਖੋ ਪੂਰਾ ਆਰ ਕੋਈ ਫਿੱਕੇ ਕਰਕੇ ਨਾ ਵੇਖੋ ਆ ਕੇ ਥਣ ਚੱਡਾ ਵੇਖੋ, ਢਿੱਲਾਂ ਢੁੱਲਾਂ ਵੇਖੋ।
ਹਾਂ, ਲਓ ਜੀ, ਠੀਕ ਹੈ ਜੀ।
ਹਾਂ, ਸੂ ਤੇ ਨਿਸ਼ਾਨ ਸਾਰੇ ਨਿਸ਼ਾਨ ਵੀਰ ਜੀ ਹੈਗੇ ਜੀ।
ਸੋ ਬਾਕੀ ਥਣ ਚੱਡੇ ਤੇ ਨਿਸ਼ਾਨ ਪੂਰਾ, ਮੂੰਹ ਮੱਥੇ ਦੀ ਦੋਸਤੋ ਇਦਾਂ ਦੀ ਹੈ, ਬਿਲਕੁਲ ਸਿੰਗ ਸਾਈਡਾਂ ਨੂੰ ਗੁਲਾਈ ਦੇ ਵਿੱਚ ਖੁੱਲੇ ਸਿੰਗ ਆ, ਤੇ ਆਹ ਮੂੰਹ ਮੱਥੇ ਦੀ ਹੈ, ਠੀਕ ਹੈ ਜੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਰੰਗ ਢੰਗ ਜਿਹੜਾ ਆ ਮੱਝ ਦਾ ਤੁਸੀਂ ਚੈੱਕ ਕਰ ਲਓ, ਠੀਕ ਆ।
ਹਾਂ
ਦਿਨ ਲੈ ਜੇ ਪੰਜ, ਦਿਨ ਲੈ ਜੇ ਛੇ, ਠੀਕ ਹੈ ਜੀ।
ਹਾਂ, ਤੇ
ਹਾਂ, ਪੂਛ ਵੀ ਐ ਝੱਲਦੀ ਏ, ਕੋਲ ਥੱਲੇ ਬਹਿ ਕੇ ਵੀ ਜਿਹੜਾ ਕੋਈ ਆਪ ਨੂੰ ਮੱਖੀ ਮੱਛਰ ਨਹੀਂ ਲੜਦਾ, ਛੁਰੀਆਂ ਵਾਲਾ ਪੱਖਾ ਹੀ ਆ।
ਨਾ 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 ਪਸ਼ੂਰੀਆਂ ਵਾਲਾ ਪੱਖਾ ਹੀ ਆ ਕਿ ਨਾ ਵੱਜੇ ਨਾ ਲਬੇੜੇ ਕਰੇ ਕੁਝ ਕਰੇ।
ਹੈ ਆ, ਮੱਖੀ ਨਹੀਂ ਆਉਣ ਦਿੰਦੀ, ਛੁਰੀਆਂ ਵਾਲਾ ਪੱਖਾ ਹੀ ਇਹ ਵੀ।
ਹਾਂਜੀ ਹਾਂਜੀ ਹਾਂ ਚਲੋ ਇਹਨਾਂ ਵਾ ਵੀ।
ਹਾਂ, ਚੰਗੀ ਆ ਮੱਝ।
ਹਾਂਜੀ ਹਾਂਜੀ ਹੂੰ
ਚਲੋ ਝੰਡੇ ਵੀਰ, ਰੇਟ ਵੀ ਇਹਦਾ ਬਿਲਕੁਲ ਆਪਾਂ ਲੈਣ ਦੇ ਨਾਲ ਨਰਮ ਜਿਹਾ ਕਰਨਾ ਜੀ,
ਲੈ ਵੀਰ ਜੀ ਮੁੱਲ ਸਾਰਾ ਇਹਦਾ ਛਿਆਹਠ ਹਜ਼ਾਰ ਰੁਪਈਆ।
ਸਾਰਾ ਹੀ ਛਿਆਹਠ ਹਜ਼ਾਰ।
ਹਾਂਜੀ ਹਾਂਜੀ ਮੈਂ ਤੇ ਚਲੋ ਝੋਟੀ ਤੇ ਚੰਗੀ ਜੇ, ਬਾਕੀ ਇਹ ਆ ਵੀ ਚੰਗੀ ਚੰਗੀ ਚੀਜ਼ ਦਵਾਂਗੇ ਤੇ ਵੀਰ ਜੀ ਅਗਲੇ ਨੇ ਕੋਈ ਭੈਣ ਭਰਾ ਯਾਦ ਕਰੂਗਾ।
ਹਾਂ, ਹੂੰ
ਠੀਕ ਆ, ਮੁੱਲ ਛਿਆਹਠ ਹਜ਼ਾਰ ਵੀਰ ਜੀ, ਤਰੇਹਠ ਹਜ਼ਾਰ ਦੀ ਦੇ ਦਾਂਗੇ।
ਤਰੇਹਠ ਦੀ।
ਹਾਂਜੀ ਤਰੇਹਠ ਦੀ।
ਲਓ ਜੀ,
ਜਾਤ ਬਰੀਡ ਚੰਗੀ ਜੇ, ਬਾਕੀ ਇਹ ਆ ਵੀ ਕਰਮਾਂ ਵਾਲੀ ਨੂੰ ਤੇ ਹੈ ਵੀ ਨਵੀਂ, ਜੇ ਕੋਈ ਸਾਂਭੂ ਤੇ ਦੁੱਧ ਵੀ ਚਲੋ ਕਰਮਾਂ ਵਾਲੀ ਨੇ ਹੱਸ ਕੇ ਵੀਰ ਜੀ ਦਸ ਗਿਆਰਾਂ ਕਿਲੋ ਤੇ ਇਹਨੇ ਦਈ ਜਾਣਾ।
ਚਲੋ ਤਰੇਹਠ ਹਜ਼ਾਰ ਦੀ ਜਿਹੜੀ ਭਰਾਵੋ ਇਹ ਮੱਝ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਮੱਝ ਤੁਸੀਂ ਪ੍ਰੋਪਰ ਦੇਖ ਲਈ ਆ। ਇਹ ਇੱਥੋਂ ਤੱਕ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ।
ਹਾਂ
ਇੱਧਰ ਵਹਿੜਾਂ ਜਿਹੜੀਆਂ ਚਾਰ ਆ, ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਇੱਕ ਜਰਸੀ ਤੁਹਾਨੂੰ ਦਿਖਾਉਣੇ ਆ।
ਹਾਂ
ਇਹ ਗੱਭਣ ਨਹੀਂ ਸੂਈ ਹੈ,
ਨਹੀਂ ਵੀਰ ਜੀ ਸੂਈ ਹੈ ਤਾਜੀ ਇਹ। ਹਾਂਜੀ ਇਹ ਵੀ ਤੜਕੇ ਸੂਈਆਂ।
ਬੱਚਾ ਹੀ ਆ ਮਗਰ।
ਹਾਂਜੀ ਬੱਚਾ ਹੀ ਹੈ ਵੀਰ ਜੀ ਇਹ ਵੀ, ਆ ਵੇਖੋ।
ਆ ਲਓ ਜੀ, ਆ ਬੱਚਾ ਮਗਰ, ਅੱਜ ਤੜਕੇ ਸੂਈ ਫਿਰ।
ਹਾਂਜੀ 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 ਤੜਕੇ ਸੂਈ ਵੀਰ ਜੀ, ਆ ਵੇਖੋ।
ਲਓ ਜੀ, ਤੜਕੇ ਅੱਜ ਮਾਰਨਿੰਗ ਹੀ ਸੂਈ ਆ।
ਹੂੰ ਉੱਠ ਪੈਣ ਉੱਠ, ਆ ਵੇਖੋ ਆ ਵੇਖੋ ਨਾ।
ਆ ਬੱਚਾ ਜੀ, ਠੀਕ ਹੈ ਜੀ, ਆ ਕਰੋ ਚੈੱਕ, ਨਾੜੂਆ ਨਾਲ ਆ ਬੱਚੇ ਦੇ।
ਹੂੰ
ਅੱਜ ਤੜਕੇ ਸੂਈ ਆ। ਜੇਰ ਜੁਰ ਪੈ ਗਈ ਸੀ ਫਿਰ ਪੂਰੀ।
ਹਾਂਜੀ ਵੀਰ ਜੀ ਐ ਇੱਕ ਨੰਬਰ ਦਾ।
ਆ ਸੀਲ ਸਲਾ ਕਿਤੇ ਵੀ ਕਰਮ ਵਾਲੀ ਪੂਰੀ ਹੈ।
ਹਾਂਜੀ ਹਾਂਜੀ ਪੂਰੀ ਪੂਰੀ ਚਵਾਈ ਵੀ ਇੱਕ ਨੰਬਰ ਵੀਰ ਜੀ, ਆ ਵੇਖੋ।
ਲਓ ਜੀ, ਆ ਕਰੋ ਚੈੱਕ, ਠੀਕ ਆ।
ਹਾਂ ਹਾਂਜੀ ਦੂਜੇ ਸੂਏ ਸੂਈ ਆ ਵੀਰ ਜੀ, ਦੂਜੇ।
ਸੋ ਸੂਆ ਹੋਊਗਾ ਵੀਰ ਦੂਜਾ ਵੀ। ਲਓ ਜੀ, ਦੂਜੇ ਕੁ ਸੂਬੇ ਦੋਸਤੋ, ਰੰਗ ਇਹਦਾ ਬਿਲਕੁਲ ਤੁਸੀਂ ਵੇਖੋਗੇ ਬਦਾਮੀ ਰੰਗ ਵਿੱਚ ਆ, ਤੇ ਮਗਰ ਇਹਦੇ ਬੱਚਾ ਮੇਲ ਕਾਫ ਆ।
ਹਾਂਜੀ ਹਾਂਜੀ ਆ ਵੇਖੋ। ਹਾਂਜੀ ਧਿਆਨ ਪੁੱਤ ਧਿਆਨ। ਹਾਂ ਹੂੰ
ਬਾਕੀ ਥਣ ਦੇਵੇ ਦੀ ਇਹ ਵੀ ਖਬਰਦਾਰ ਆ ਪੂਰੀ ਕਰਮਾਂ ਵਾਲੀ।
ਪੂਰੀ ਪੂਰੀ ਵੀਰ ਜੀ ਚਵਾਈ ਇੱਕ ਨੰਬਰ ਦੀ, ਸੀਲ ਸਲਾਗਾ ਵਧੀਆ ਇੱਕ ਨੰਬਰ ਦੀ। ਥਣ ਚੱਡਾ ਵੀ ਪੂਰਾ ਖਬਰਦਾਰ ਜੇ ਵੇਖੋ ਮੱਛੀ ਨੂੰ ਲੱਗਾ। ਤੇ ਬਾਕੀ ਇਹ ਆ ਵੀ ਹਾਂਜੀ ਮੋੜ ਪੁੱਤ ਮੋੜ।
ਠੀਕ ਆ ਜੀ, ਮੋੜ ਦੋ।
ਅਜੇ ਮਗਰੋਂ ਨਾ ਪੁੜੇ ਪੜੇ ਸੈੱਟ ਕਰਕੇ ਤੁਹਾਨੂੰ ਪਤਾ ਥੋੜਾ ਜਿਹਾ ਤੁਹਾਨੂੰ ਪਤਾ ਬੱਚੀ ਹੱਬ ਦੀ। ਬਾਕੀ ਇਹ ਪੁੱਤ ਤੇ ਡੱਕ ਕੇ ਤੇ ਮਾੜਾ ਜਿਹਾ ਥੱਲਿਓਂ ਇੱਕ ਵਾਰੀ ਵਿਖਾ ਲਾ। ਤੇ ਬਹੁਤ ਚਲੋ ਦੁੱਧ ਵੀ ਚੰਗਾ ਸੋਹਣਾ ਭਰਾਊਗੀ।
ਆ
ਤੇ ਬਾਕੀ ਇਹ ਆ ਵੀ ਤੁਹਾਨੂੰ ਪਤਾ ਜਰਸੀ ਦੀ ਹਰ ਭੈਣ ਭਰਾ।
ਲਓ ਜੀ, ਠੀਕ ਆ ਜੀ, ਥਣ ਪੂਰਾ ਮੁੱਠੀ ਆ, ਹੱਥੀ ਚਵਾਈ ਲਾ ਥਣ, ਠੀਕ ਆ ਜੀ।
ਹਾਂਜੀ ਹੂੰ ਹਾਂਜੀ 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 ਹਾਂਜੀ
ਵਿਰਲ ਬੁਰਲ ਬੜੀ ਵਧੀਆ ਆਪਸੀ ਥਣਾਂ ਦੀ, ਤੇ ਕਿਉਂਕਿ ਗਾਵਾਂ ਜਿਹੜੀਆਂ ਵਹਿੜਾਂ ਖਾਸ ਤੌਰ ਤੇ ਵਿਰਲ ਵੰਡ ਵਾਲੀਆਂ ਹੀ ਨੇ, ਇਹਨਾਂ ਨਾਲ ਹੀ ਗਾਵਾਂ ਨੇ, ਠੀਕ ਆ ਜੀ।
ਹਾਂ ਹਾਂਜੀ ਹਾਂਜੀ ਥਣ ਹਾਂਜੀ ਪੂਰਾ ਥਣ ਵਧੀਆ ਵੀਰ ਜੀ।
ਵਿੱਥਾਂ ਬੁੱਥਾਂ ਬੜੀਆਂ ਵਧੀਆ। ਹਾਂ,
ਹਾਂਜੀ ਹਾਂਜੀ ਆਹ ਵੇਖੋ ਮਗਰੋਂ ਵੀ ਆਹ ਵੇਖੋ ਕਿੱਦਾਂ ਵੇਖੋ ਚੱਡਾ ਐ ਪੂਰਾ ਫਾੜੀ ਵਾਲਾ।
ਤੜਕੇ ਵੀਰ ਝੰਡੇ ਫਿਰ ਕਿੰਨਾ ਕੁ ਬੋਲਾ ਚੋਇਆ ਸੀ?
ਚੋਇਆ ਵੀਰ ਜੀ ਇਹਦੇ ਕੋ ਆਪਾਂ ਛੇ ਕਿਲੋ ਕਰਕੇ ਨਾ ਮੰਨ ਲਓ ਬੱਚੇ ਨੂੰ ਇਹ ਆ ਵੀ ਪਹਿਲੇ ਪਹਿਲਾ ਡਾਂਗੀ ਚੋਈ ਆ ਸਵੇਰੇ।
ਹਾਂ, ਤੇ ਪਹਿਲੇ ਡੰਗ ਦੀ ਚਵਾਈ ਹੋਈ ਆ।
ਹਾਂਜੀ ਹਾਂਜੀ ਐ ਤਣੀ ਪਈ ਕਰਮਾਂ ਵਾਲੀ ਤੇ ਮੁੜ ਕੇ ਤੁਹਾਨੂੰ ਪਤਾ ਡੰਗਰ ਪੱਠਾ ਡੱਕਾ ਨਹੀਂ ਮੰਨ ਲਓ ਇਹ ਗੱਲ ਹੈਗੀ ਖਾਂਦਾ।
ਹਾਂ
ਤੇ ਇੰਨੇ ਨਾਲ ਇਹ ਆ ਵੀ ਤੁਹਾਨੂੰ ਪਤਾ ਖਾਲੀ ਡੰਗਰ ਕੀਤਾ ਹੋਵੇ ਤੇ ਮੰਨ ਲਓ ਹੋ ਜਾਂਦਾ ਸਾਫ ਸੂਫ ਕਰ ਦਈਦਾ।
ਹਾਂ ਬਿਲਕੁਲ।
ਕਈ ਵਾਰੀ ਭੈਣ ਭਰਾ ਇਹੋ ਆਖ ਦਿੰਦੇ ਵੀ ਮੰਨ ਲਓ ਵੀ ਜ਼ਿਆਦੇ ਦਿਨ ਹੋਏ ਆ। ਆਹ ਵੇਖੋ ਵੀਰ ਜੀ ਉੱਤੋਂ ਵੀ ਸਾਰਾ ਨਾ ਅਜੇ ਪੁੜੇ ਪੜੇ ਨਹੀਂ ਇਹਨੇ ਕਰਮਾਂ ਵਾਲੀ ਨੇ ਚੁੱਕੇ।
ਹੂੰ ਹੂੰ
ਆ ਵੇਖੋ ਅਜੇ ਉਦਾਂ ਹੀ ਵੇਖੋ ਅਜੇ ਪੁੜੇ ਆ ਸੈੱਟ ਐ ਕਰ ਜਾਣੇ ਨੇ ਚੌਂ ਚੌਂ ਦਿਨਾਂ।
ਠੀਕ ਹੈ ਜੀ।
ਹਾਂਜੀ ਹਾਂਜੀ
ਇਹ ਵੀਰ ਝੰਡੇ ਜਰਸੀ ਯਾਰ ਕਿੰਨੇ ਦੀ ਦੇ ਦਈਏ ਕ੍ਰਾਸ ਵਿੱਚ ਜਿਹੜੀ?
ਵੀਰ ਜੀ ਮੁੱਲ ਤੇ ਭਾਵੇਂ ਪੈਂਹਠ ਕਰ ਲਈਏ, ਜਿੱਦਾਂ ਮਰਜ਼ੀ ਆ, ਸੱਠ ਚੋਂ ਵੀਰ ਜੀ ਮਾਨਤਾਨ ਕਰ ਦਾਂਗੇ।
ਹਾਂ, ਸੱਠ ਚੋਂ
ਹਾਂ, ਕਈ ਵਾਰੀ ਦੂਰ ਨੇੜੇ ਜਾਣਾ ਤਾਂ ਦੋ ਹਜ਼ਾਰ ਰੁਪਈਆ ਮਾਨ ਕਰ ਦਾਂਗੇ ਵੀਰ ਜੀ ਸੱਠ ਚੋਂ।
ਕਿੰਨੇ? ਅਠਵੰਜਾ ਦੀ?
ਹਾਂਜੀ, ਅਠਵੰਜਾ ਦੀ ਦੇ ਦਾਂਗੇ। ਬੱਚੀ ਵੀਰ ਜੀ ਚਲੋ ਇਹ ਆ ਵੀ ਬੱਚੀ ਚੰਗੀ ਆ।
ਹਾਂ,
ਬਾਕੀ ਮੰਨ ਲਓ ਇਹ ਗੱਲ ਹੈਗੀ ਆ ਵੀ ਜਰਸੀ ਪਿਓਰ ਜੇ, ਮੂੰਹ ਮਾਂ ਵੇਖੋ ਪੂਰਾ ਐ ਨਿੱਕੀ ਜੀ ਬੂਥੀ, ਕੰਨ ਵੀ ਇਹ ਵੇਖੋ, ਆਹ ਵੇਖੋ।
ਹੂੰ, ਲਿਆਓ ਲਓ ਜੀ, ਠੀਕ ਆ।
ਹਾਂਜੀ, ਵੰਡਾਂ ਮੁੰਡਾਂ ਇਹ ਆ ਵੀ ਵੰਡਾਂ ਮੁੰਡਾਂ ਸੋਹਣੀਆਂ ਵਾ ਕਰਮਾਂ ਵਾਲੀ ਦੀਆਂ।
ਲਓ ਜੀ, ਅਠਵੰਜਾ ਹਜ਼ਾਰ ਦੀ ਕਿਸਾਨ ਵੀਰੋ ਇਹ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂ ਹਾਂ ਹੂੰ
ਸੋ ਅਠਵੰਜਾ ਹਜ਼ਾਰ ਲਾਸਟ ਨਾਲ ਲੈਣ ਦੇਣਾ, ਠੀਕ ਆ ਜੀ। ਬਾਕੀ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ।
ਅਗਲੀ ਵੀਰ ਝੰਡੇ ਆਪਣੇ ਕੋਲ ਜਿਹੜੀ ਇਹ ਕ੍ਰੋਸਿੰਗ ਵਿੱਚ ਆ ਗਈ ਆ,
ਖੋਲ ਪੁੱਤ ਖੋਲ ਵੀਰ ਜੀ, ਵੈੜ ਤੇ ਜੇ ਪੂਰੀ ਵੱਡੀ ਨਹੀਂ, ਇਹ ਗੱਭਣਾ ਵੀਰ ਜੀ।
ਠੀਕ ਆ ਜੀ। ਇਹ ਸੂਈ ਹੈ ਵੀਰ ਝੰਡੇ? ਇਹ ਗੱਬਣ।
ਹਾਂਜੀ ਹਾਂਜੀ, ਦੰਦ ਖੋਰ ਵੀਰ ਜੀ ਇਹਦਾ ਫੁੱਲ ਕਾਇਮ ਜੀ, ਤੇ ਸੂਆ ਵੀ ਪਿਓਰ ਤੀਜਾ ਹੀ ਸੂਣੀ ਜੇ।
ਹਾਂ, ਹੂੰ, ਆਹ
ਆਪਣੇ ਮੰਨ ਲਓ ਇਹ ਗੱਲ ਹੈਗੀ ਆ ਘਰਦਿਆਂ ਘਰੋਂ ਹੀ ਆਈ ਆ ਵੈੜ।
ਚਲੋ ਮੂੰਹ ਆਪਾਂ ਕੋਈ ਨਹੀਂ ਦਿਖਾ ਦਾਂਗੇ ਵੀਰਾਂ ਨੂੰ, ਕੋਈ ਸ਼ੱਕ ਨਾ ਹੋਵੇ ਕਿਸੇ ਦੇ ਮਨ 'ਚ।
ਹਾਂਜੀ ਹਾਂ, ਆਹ ਵੇਖੋ।
ਨਿੱਕੇ ਦਿਖਾ ਦੀ ਮੂੰਹ, ਕਿਸੇ ਨੂੰ ਐਂ ਲੱਗੇ ਵੀ ਜ਼ਿਆਦਾ ਸੂਬਿਆਂ 'ਚ ਪਸ਼ੂ ਕਰੇ।
ਹਾਂਜੀ ਹਾਂਜੀ, ਤੇ ਆਹ ਵੇਖੋ ਸਾਰਾ ਦੰਦ ਖੋਰ ਤੁਹਾਨੂੰ ਦੱਸਣ ਡਿਆ ਗੱਲ ਐ ਵੀਰ ਜੀ ਪੂਰਾ ਕਾਇਮ ਆ ਵੇਖੋ।
ਲੈ
ਹਾਂਜੀ ਹਾਂਜੀ, ਆਹ ਵੇਖੋ ਸਾਰੇ ਦੇ ਸਾਰੇ ਦੰਦ ਪੂਰੇ ਕਾਇਮ ਜੀ।
ਹਾਂ, ਇਹ ਤਾਂ ਫਿਰ ਤੋਂ ਦੁਬਾਰਾ ਤੋਂ ਖੀਰੀਆਂ 'ਚ ਬਣ ਗਈ ਲੱਗਦੀ ਹੈ।
ਹਾਂਜੀ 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 ਹਾਂਜੀ, ਬਣ ਗਈ ਇਹ। ਹਾਂ, ਬਾਕੀ ਇਹ ਵੀਰ ਜੀ ਆਪਣੇ ਕੋਲ ਚਲੋ ਪਰਸੋਂ ਆਈ ਆ, ਉਸ ਦਿਨ ਕੋਈ ਵਿਚਾਰੀ ਦੀ ਹੋਰ ਹਾਲਤ ਸੀ, ਪਰ ਆਪਣੇ ਉਹ ਬਿਲਕੁਲ ਨਾ ਤਾਂ ਸਹੀ ਦੱਸਾਂ ਵੀ ਵਿਚਾਰੀ ਮਾਲ ਦੇ ਵਿੱਚ ਮਾਲ ਜ਼ਿਆਦਾ ਸੀ ਉਹਨਾਂ ਬੰਦਿਆਂ ਕੋਲੇ, ਬਰਾਂਡੇ 'ਚ ਵੱਜੀ ਤੇ ਬਰਾਂਡੇ 'ਚ ਤੁਹਾਨੂੰ ਦੱਸਾਂ ਵੀ ਅਸੀਂ ਉੱਡੀ ਦੂਰ ਖਲੋਤੇ ਤੇ ਕੁੜੀਆ ਗਾਵਾਂ ਦੀ ਵਾੜ ਚੜੇ, ਉਹ ਵਾੜ ਨਾ ਹੀ ਵਿਚਾਰੀ ਚੜ ਚੜ ਕੇ ਇਹਦੇ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਵਿਚਾਰੀ ਥੋੜੀ ਜੀ ਹਲਕੀ ਹੋਈ ਫਿਰਦੀ।
ਹਾਂ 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 ਹਾਂ। ਤੇ ਜਿੱਡੀ ਮਤਲਬ ਕਿ ਕੱਦ ਕਾਠ ਵਾਲੀ ਢਲੀ ਜੀ ਪਈ ਵੈਸੇ, ਕੱਦ ਕਾਠ ਬੜਾ ਉੱਚਾ ਵੱਡਾ।
ਹਾਂਜੀ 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 ਹਾਂਜੀ, ਚੱਡਾ ਵੀ ਇਹਨੇ ਤੁਹਾਨੂੰ ਦੱਸਣ ਦਿਆ, ਦੁੱਧ ਵੀ ਵੀਰ ਜੀ ਉਹਨਾਂ ਚਲੋ ਆਏ ਆ ਵੀ ਵੀਹ ਬਾਈ ਕਿਲੋ ਦੁੱਧ ਵੀਰ ਜੀ ਚੋਇਆ ਦੇ ਕੋਲੋਂ, ਕਰਮਾਲੀ ਕੋਲੋਂ।
ਹਾਂ ਆ ਨਹੀਂ, ਪਿਛਲੇ ਹੁਣ ਇੰਨੇ ਸੂਏ ਕਰਮ ਵਾਲੀ ਜਿਹੜੀ ਸੂਈ ਆ ਤੇ ਦੁੱਧ ਹੀ ਚਵਾਉਂਦੀ ਰਹੀ ਆ।
ਤੇ ਹਾਂ ਤੇ ਹਾਂਜੀ ਦੁੱਧ ਵੀ ਬਾਕੀ ਆ ਵੀ ਚਲੋ ਚੱਡਾ ਵੀ ਸੋਹਣਾ।
ਭਾਂਡਾ ਭੁੰਡਾ ਵੱਡਾ ਪੂਰਾ।
ਹਾਂਜੀ, ਤੋਰਾ ਤੂਰਾ ਵੀ ਐ ਪੂਰਾ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਕਰਮਾਲੀ ਦਾ ਵੇਖੋ।
ਹਾਂ, ਲਓ ਜੀ ਕਰੋ ਚੈੱਕ, ਠੀਕ ਆ।
ਬਾਕੀ ਕਈ ਵਾਰੀ ਹੁੰਦਾ ਵਾ ਵੀ ਵੀਰ ਭਰਾ ਕੋਈ ਵੇਖ ਕੇ ਆ ਦਿੰਦਾ, ਬਾਕੀ ਪੁਰਾਣੀ ਆ ਇਹ, ਚਲੋ ਲਿੱਸੀ ਵੀਰ ਜੀ ਜ਼ਰੂਰ ਹੈਗੀ ਆ ਤੇ ਪਰ ਪੁਰਾਣੀ ਨੀ ਗੀ।
ਹਾਂ ਹਾਂ ਹਾਂ, ਲਓ ਬਈ ਭਰਾਵੋ, ਠੀਕ ਆ।
ਠੀਕ ਆ ਜੀ। ਤੇ ਹਾਂਜੀ ਹਾਂਜੀ, ਤੇਪਾ ਤੂਪਾ ਬਿਲਕੁਲ ਵਧੀਆ।
ਇਹ ਦੋਸਤੋ ਤਿਆਰੀ ਵਾਲੀ ਆ ਤੇ ਥੱਲਿਓਂ ਤੁਹਾਨੂੰ ਥਣਾ ਥੁਣਾ ਦੀ ਆਪਾਂ ਦਿਖਾ ਦਈਏ ਇੱਕ ਵਾਰੀ।
ਹਾਂਜੀ ਹਾਂਜੀ ਤੇ ਹਾਂਜੀ, ਆਹ ਵੇਖੋ ਏਦਾਂ ਹੀ ਮੰਨ ਲਓ ਇਹ ਗੱਲ ਟਿੱਪ ਕੇ ਵਿਖਾਈ ਦੇ ਪੁੱਤ।
ਆ ਕਰੋ ਚੈੱਕ, ਆ ਲਓ ਜੀ, ਇਹ ਬੋਲਾ ਬਣੀ ਫਿਰਦੀ ਆ ਤੇ ਆ ਵਿੱਚ ਦੋ ਦੋ ਤਿੰਨ ਤਿੰਨ ਧਾਰਾਂ ਜਿਹੜੀਆਂ ਟਿੱਪ ਕੇ ਤੁਹਾਨੂੰ ਵਿਖਾਈ ਜਾਂਦਾ ਪਿਆ ਛੋਟਾ ਵੀਰ।
ਆਹ ਵੇਖੋ ਏਦਾਂ ਬੋਲਾ ਬਣਿਆ ਤੇ ਥੋੜੀ ਜਿਹੀ। ਆਹ ਵੇਖੋ।
ਆ ਕਰੋ ਚੈੱਕ ਜੀ, ਠੀਕ ਹੈ। ਸੋ ਤਿੱਪਣ ਤੋਂ ਪਾਉਣ ਇੱਕ ਨੰਬਰ ਆ ਤੇ ਗੱਬਣ ਜਿਹੜੀ ਦੋਸਤੋ ਤਿਆਰੀ ਵਾਲੀ ਸਮਝ ਕੇ ਕੋਈ ਭਰਾ ਸੌਦਾ ਕਰ ਲੇ।
ਹਾਂਜੀ
ਸੋ ਢਾਂਚਾ ਸਟਰਕਚਰ ਇਸ ਬੈੜ ਦਾ ਜਿਹੜਾ, ਇਸ ਗਾਂ ਦਾ ਜਿਹੜਾ ਦੋਸਤੋ ਪੂਰਾ ਵੱਡਾ, ਵੱਡੇ ਕੱਦ ਬੁੱਤ ਵਿੱਚ ਇਹ ਗਾਂ ਵਿਕਾਊਗਾ, ਠੀਕ ਹੈ ਜੀ।
ਹਾਂਜੀ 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 ਹਾਂ
ਤੇ ਵੀਰ ਝੰਡੇ ਦੇ ਦਾਂਗੇ ਕਿੰਨੇ ਦੀ ਆਪਾਂ?
ਵੀਰ ਜੀ ਮੁੱਲ ਇਹਦਾ ਪੰਤਾਲੀ ਹਜ਼ਾਰ ਰੁਪਈਆ, ਬਤਾਲੀ ਦੀ ਦੇ ਦਈਏ।
ਹਾਂਜੀ, ਬਤਾਲੀ ਦੀ
ਹਾਂਜੀ, ਬਤਾਲੀ ਦੀ ਦੇ ਦਈਏ।
ਕਰਦੇ ਜੇ ਹੋਰ ਵੀ ਮਾਨ
ਹੋਰ ਕਰ ਦਾਂਗੇ ਵੀਰ ਜੀ, ਚਾਲੀ ਦੀ ਦੇ ਦਾਂਗੇ ਪੂਰੇ ਦੀ। ਬਾਕੀ ਇਹ ਵੀ ਪੁਰਾਣੀ ਵੱਲੋਂ ਨਹੀਂ, ਉਹ ਗੱਲੋਂ ਪੱਠਾ ਨਾ ਵੀਰ ਜੀ ਖਾਵੇ ਕੋਈ ਉਹੋ ਜੀ ਕੋਈ ਫਾਲਟ ਵਾਲੀ ਨਹੀਂ ਕੋਈ ਵੀ।
ਜੈ ਜੈ ਵੀ ਦੇ ਦਿਆ ਜੀ, ਕੋਈ ਗੱਲ।
ਆ ਵੇਖੋ ਭਾਵੇਂ ਗਾੜੀ ਇਹ ਆ ਵੀ ਖੁਰਲੀ ਚੱਟੀ ਪਈ ਕਰਮਾਂ ਵਾਲੀ ਨੇ ਉਹ।
ਹਾਂ ਹਾਂ, ਗਾਲੇ ਗੋਲੇ ਵੀ ਪਈ ਆ, ਪੱਠਾ ਡੱਕਾ ਖਾਂਦੀ ਪੂਰਾ ਚਾਲੂ ਆ।
ਹਾਂਜੀ ਵਧੀਆ, ਮੈਂ ਨਾ ਤੁਹਾਨੂੰ ਦੱਸਣ ਦਿਆਂ ਗੱਲ ਵੀ ਹੁਣ ਜੇ ਮੰਨ ਲਓ ਫਰਜ਼ ਕੀਤਾ ਵੀਰ ਜੀ, ਮੰਨ ਲਓ ਇਹੋ ਵੈੜ ਰਾਜੀ ਹੁੰਦੀ ਤੇ ਅੱਜ ਲੱਖ ਰੁਪਈਏ ਦੀ ਵੈੜ ਸੀ।
ਹਾਂ ਹਾਂ ਹਾਂ
ਹਾਂਜੀ, ਜਿੱਡਾ ਕਰਮਾਂ ਵਾਲੀ ਨੂੰ ਵੇਖੋ ਲੇਵਾ ਤੇ ਥਣ ਚੱਡਾ ਵੇਖੋ ਲੱਗਾ।
ਠੀਕ ਨਾ ਗੱਲ? ਚਲੋ ਇੰਨਾ ਵਾ ਵੀ ਹੁਣ ਵੀ ਜੇ ਕਹੇ ਵੀਰ ਭਰਾ ਕੋ ਨਾ ਮੰਨ ਲਾ ਸਾਂਭ ਸੰਭਾਲ ਵਾਲੇ ਕੋ ਕਹੇ ਕੋ ਚਲ ਗਈ ਨਾ ਵੀਰ ਜੀ, ਤੇ ਹੁਣ ਵੀ ਵੈੜ ਹੈਗੀ ਜੇ।
ਹਾਂ, ਠੀਕ ਆ ਜੀ।
ਵੈੜ ਅੱਸੀ ਪਚਾਸੀ ਦੀ ਕੋਈ ਗਿਣ ਲੇ ਵੀ ਮੈਂ।
ਇਹ ਅੱਜ ਚਾਲੀ ਦੀ ਦੇ ਦਾਂਗੇ ਆਪਾਂ।
ਹਾਂਜੀ, ਚਾਲੀ ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਝੰਡੇ ਵੀਰ, ਅੱਗੇ ਆ ਜਾਈਏ ਤੇ ਆਪਣੇ ਕੋਲ ਇੱਧਰ ਆਹ ਵੈੜ ਖੜੀ ਆ, ਇਹਦਾ ਵੀਰੇ ਕੀ ਹਿਸਾਬ ਕਿਤਾਬ ਆ?
ਹਾਂਜੀ ਹਾਂਜੀ ਹਾਂਜੀ।
ਸੂਆ
ਇਹ ਇਹ ਵੀਰ ਜੀ ਦੂਜਾ ਸੂਆ ਜੇ, ਗੱਭਣਾ ਵੀਰ ਜੀ, ਇਹ ਵੀ ਫੁੱਲ ਤਿਆਰੀ ਵਾਲੀ ਜੇ ਵੀ।
ਆ ਗੱਭਣ ਇਹ ਵੀ। ਲਓ ਜੀ, ਇਹ ਵੀ ਗੱਭਣ ਦੋਸਤੋ, ਕਰੋ ਚੈੱਕ।
ਹਾਂਜੀ ਹਾਂ ਹਾਂ, ਕਰਦੇ ਪੁੱਤ ਮਾੜਾ ਜਿਹਾ ਥੱਲਿਓ ਥੱਲਿਓ ਮਾਰਦੇ ਮਾੜਾ ਜਿਹਾ, ਧਾਰ ਮਾਰਦੇ ਵੀ।
ਥਣ ਥੁਣ ਇਹਦਾ ਵੀ ਕਰਮ ਵਾਲੀ ਦਾ ਵਿਖਾਇਓ ਮਾੜਾ ਜਿਹਾ, ਪੂਰਾ ਮੁੱਠੀ ਥਣ। ਆ ਲਓ, ਆਹ ਲਓ ਜੀ, ਠੀਕ ਆ।
ਆ ਵੇਖੋ
ਉਹ ਤਿੱਪਣ ਤੋਂ ਬਾਅਦ ਦੀ ਜਿਹੜੀ ਪੂਰੀ ਮੋਗਾ ਚਵਾਈ ਆ, ਠੀਕ ਆ, ਮੋਗਾ ਚਵਾਈ ਨੂੰ ਕਹਿੰਦੇ ਆਪਾਂ, ਪੂਰਾ ਖੜਾਕ ਆਂਢ ਗੁਆਂਢ ਨੂੰ ਵੀ ਸੁਣਦਾ, ਠੀਕ ਆ।
ਹੋਰ ਮੋਗਾ। ਹਾਂਜੀ ਹਾਂ, ਬਸ ਬਸ। ਹਾਂਜੀ ਹਾਂਜੀ ਹਾਂਜੀ।
ਤੇ ਝੰਡੇ ਵੀਰ ਦੂਜਾ ਸੂਆ, ਲੈਂਦੀ ਆ ਦਿਨ ਤੇ ਲੈ ਜੂ ਪੰਜ ਚਾਰ ਹਜੇ।
ਦਿਨ ਦਿਨ ਲੈ ਜੂਗੀ ਵੀਰ ਜੀ, ਅਜੇ ਦਿਨ ਉੱਤੇ ਕੋਈ ਦੋ ਚਾਰ ਕਰਮਾਂ ਵਾਲੀ ਬਾਨਾ ਬੜਾ ਵੀਰ ਜੀ।
ਹਾਂ
ਇਹ ਵੀ ਬਾਈ ਬਾਈ ਵੇਖੋ ਕੱਦ ਕਾਰ ਕਿੱਡਾ ਵਾ ਤੇ।
ਆਹ ਕੱਦ ਵੀ ਉੱਚਾ ਵੱਡਾ, ਵੇਲ ਵੂਲ ਵੀ ਸਪੈਸ਼ਲ ਆ।
ਹਾਂਜੀ ਹਾਂਜੀ। ਤੇ ਬਾਕੀ ਨਾ ਹਾਂਜੀ ਹਾਂਜੀ, ਇਹ ਨਾ ਵੀਰ ਜੀ ਜ਼ਿਆਦਾ ਨਾ ਉੱਤ ਖੜੋਤ ਜੇ ਰੋੜਿਆਂ ਰਾੜਿਆਂ ਚੋਂ ਆਈਏ, ਫੇਸ ਫੂਸ ਵੇਖੋ ਕਰਮਾਂ ਵਾਲੀ ਦਾ।
ਲਓ ਜੀ, ਹਾਂ
ਅਜੇ ਪੂਰੀਆਂ ਨਾ ਜੇ ਭਾਵੇਂ ਕੋਈ ਮੂੰਹ ਫੜ ਕੇ ਵੀ ਵੇਖ ਲਵੇ, ਪੂਰੀਆਂ ਕੰਨੀਆਂ ਬਰਾਬਰ ਨਹੀਂ ਹੋਈਆਂ ਸਾਈਡਾਂ ਵਾਲੀਆਂ।
ਅੱਛਾ ਜੀ,
ਹਾਂਜੀ, ਦੂਜਾ ਸੂਆ ਪਿਓਰ ਵੈੜ ਨੇ ਸੂਣਾ ਜੀ।
ਹਾਂ ਲਓ,
ਠੀਕ ਹੈ ਨਾ ਗੱਲ? ਤੇ ਬਾਕੀ ਇਹ ਆ ਵੀ ਇਹ ਨਾ ਵੀਰ ਜੀ ਪੈਰ ਬਣਾ, ਆ ਵੇਖੋ ਵਿਖਾ ਹੀ ਦਿੰਨੇ, ਖਲੋ ਜੀ ਇੱਕ ਮਿੰਟ ਖਲੋ ਪੁੱਤ ਡੱਕ।
ਹਾਂ
ਆ ਵੇਖੋ ਨੇ ਨਾ ਮਾਰ ਕੇ ਨਾ ਛੁਰੀ, ਆ ਵੇਖੋ ਆ ਵੇਖੋ, ਹਾਂ ਪੈਰ ਪੈਰ ਆ ਵੇਖੋ ਆ ਵੇਖੋ, ਇੰਨਾ ਕੁ ਲਾਉਂਦਾ ਨਾ ਤੇ ਮੰਨ ਲਓ ਕੋਈ ਗੱਲ ਨਹੀਂ, ਕੱਚਾ ਲੱਥ ਗਿਆ ਵਾ ਉਹ।
ਪੈਰ ਜ਼ਿਆਦਾ ਮਾੜਾ ਛਾਂਗਤਾ ਨਾ, ਕੱਚਾ ਲੱਥ ਗਿਆ ਥੋੜਾ ਪੈਤਾ ਮਾੜਾ ਦਬਾਉਂਦੀ ਜੀ ਆ, ਕੋਈ ਗੱਲ ਨਹੀਂ, ਤੋਰੋ ਜੀ।
ਹਾਂ, ਮਾੜਾ ਜਿਹਾ ਦਬਾਉਂਦੀ ਆ ਪੈਰ ਵੀਰ ਜੀ। ਹਾਂਜੀ ਹਾਂਜੀ, ਉਹ ਨਹੀਂ ਕੋਈ ਗੱਲ ਹੈਗੀ ਵੀ ਨਹੀਂ ਤੇ ਹੂੰ ਹਾਂਜੀ, ਸੂਸ ਆ ਕੇ ਵੀ ਚਲੋ ਵੀਰ ਜੀ।
ਲਓ ਦੋਸਤੋ, ਕੋਈ ਹਫ਼ਤੇ ਦੋ ਹਫ਼ਤਿਆਂ ਤੱਕ ਸੂਤਰ ਹੋ ਜਾਊਗਾ ਕੰਮ, ਹਫ਼ਤੇ ਵਿੱਚ ਵਿੱਚ।
ਬਾਕੀ ਇਹ ਗੱਲ ਹੈਗੀ ਆ ਵੀ ਤੈਨੂੰ ਪਤਾ ਵਾ ਚੰਗੀ ਆ ਕਰੀਏ ਬੱਚਾ ਸਿੱਧਾ ਕਰੀ ਬਿੱਟੂ ਉਹ ਫੜੀ।
ਲਓ ਜੀ, ਠੀਕ ਆ।
ਹਾਂਜੀ
ਸੋ ਦੂਜਾ ਸੂਆ, ਕੱਦ ਵੱਡਾ ਇਹਦਾ, ਠੀਕ ਆ ਜੀ, ਵੱਡੇ ਕੱਦ ਵਿੱਚ ਆ, ਵੇਲ ਵੂਲ ਦੀ ਵੀ ਸੋਹਣੀ ਆ, ਲੰਬੀ ਵੇਲ ਆ, ਤੇ ਥਣ ਵੀ ਪੂਰਾ ਮੁੱਠੀ ਹੱਥੀ ਚਵਾਈ ਦਾ ਥਣ ਲੱਗਾ।
ਹਾਂਜੀ ਹਾਂਜੀ, ਕੱਦ ਵੱਡਾ ਵਾ। ਹਾਂਜੀ, ਫੇਸ ਫੂਸ। ਹਾਂਜੀ ਹਾਂ ਤੇ ਹਾਂਜੀ ਹਾਂ, ਇਹ ਨਹੀਂ ਗੱਲ ਵੀ ਨਹੀਂ, ਐ ਪੂਰੀ ਵਧੀਆ।
ਬਸ ਠੀਕ ਹੈ, ਠੀਕ ਹੈ। ਤਾਂ ਤੋਰਾ ਹੁਣ ਤੁਸੀਂ ਵੇਖੋ ਪੱਧਰ ਤੋਰਾ, ਠੀਕ ਹੈ ਜੀ।
ਹਾਂਜੀ ਹਾਂਜੀ, ਆ ਵੇਖੋ ਆ ਵੇਖੋ, ਹਾਂ ਆ ਵੇਖੋ।
ਪੱਕੀ ਥਾਂ ਤੇ ਜਾ ਕੇ ਪਸ਼ੂ ਨੂੰ ਥੋੜਾ ਦਰਦ ਮਨਾਉਂਦਾ, ਕੱਚਾ ਨਹੁੰ ਵੱਢਣ ਕਰਕੇ ਥੋੜਾ ਜਿਹਾ ਜਿਹੜਾ।
ਹੂੰ ਤੇ ਬਾਕੀ ਦਿਹਾੜੀ ਕਿ ਵੀਰ ਜੀ ਕੱਚੇ ਕੁੱਚੇ ਵੱਜ ਗਈ ਤੇ ਕੋਈ ਗੱਲ ਨਹੀਂ ਹੈ ਕਿ ਨਹੀਂ।
ਹਾਂ ਹਾਂ
ਹਾਂਜੀ ਹਾਂਜੀ, ਉਹ ਵੀ ਆਪਾਂ ਕੱਚਾ ਥਾਂ ਹੈਗਾ ਵਾ, ਉਹ ਡੰਗਰਾਂ ਦੇ ਨਾਲ ਬੱਧੀ ਆ ਵੀ ਚਲੋ ਕੋਈ ਨਹੀਂ।
ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਹਾਂ,
ਠੀਕ ਹੈ। ਲੈ ਵੀਰ ਝੰਡੇ ਦਾ ਮੁੱਲ ਫਿਰ ਦੱਸ ਦਈਏ।
ਮੁੱਲ ਵੀਰ ਜੀ ਜਿੱਡੀ ਵਹਿੜ ਆ, ਚਲੋ ਮੁੱਲ ਤੇ ਭਾਵੇਂ ਦਾ ਸੱਤਰ ਪਝੱਤਰ ਹੀ ਕਰ ਲਈਏ, ਪਰ ਨਹੀਂ, ਮੁੱਲ ਪੈਂਹਠ ਹਜ਼ਾਰ ਵੀਰ ਜੀ, ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ, ਬਾਹਠ ਹਜ਼ਾਰ ਦੀ ਜੈਸ ਨੋ ਹੀ ਆ।
ਹਾਂਜੀ ਹਾਂਜੀ, ਜੈਸ ਨੋ ਵੀਰ ਜੀ, ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ। ਵੇਖੋ ਵੈੜ ਵੀ ਪੂਰੀ ਵੱਡੀ ਆ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਣ ਕੇ ਤਸੱਲੀ ਕਰ ਲਿਆ।
ਹਾਂ
ਵੇਖੋ ਨਸਲ ਬਰੀਡ ਚ ਵੀ ਪੂਰੀ ਜੇ।
ਹਾਂ, ਲਓ ਵੀ ਛੋਟਾ ਕੰਨ, ਛੋਟੇ ਮੂੰਹ ਮੱਥੇ ਦੀ ਛੋਟੀ ਬੂਥੀ ਹੈ, ਠੀਕ ਹੈ ਜੀ।
ਆ ਵੇਖੋ। ਹਾਂਜੀ ਹਾਂਜੀ ਹਾਂਜੀ, ਸੂਟ। ਹਾਂਜੀ ਹਾਂਜੀ ਤੇ ਹਾਂ ਹਾਂਜੀ, ਮਿੱਠੀ ਬੜੀ ਆ ਫਿਰ ਵੀਰ ਜੀ।
ਤੇ ਬਹੁਤ ਵਧੀਆ ਵਾ। ਬਾਕੀ ਥਣ ਗੈਪ ਆ, ਆਹ ਕਰੋ ਚੈੱਕ, ਠੀਕ ਹੈ।
ਚਲੋ ਆਪਾਂ ਅੱਗੇ ਧਾਰਾਂ ਮਾਰਤੀਆਂ ਵਾ।
ਹਾਂ
ਹਾਂਜੀ ਹਾਂ, ਪਲੀ ਵੀ ਪੂਰੀ ਆ, ਤੁਹਾਨੂੰ ਪਤਾ ਕੱਦ ਕਾਠ ਵੀ ਪੂਰਾ ਕਰਮਾਂ ਵਾਲੀ ਦਾ, ਲੰਮੀ ਲੁੰਮੀ ਐ ਨਜ਼ਾਰੇ ਵਾਲੀ ਆ। ਵੇਖੋ ਕਿੱਥੇ ਆਉਣ ਡਈ ਆ।
ਠੀਕ ਹੈ, ਠੀਕ ਆ।
ਹਾਂਜੀ ਹਾਂਜੀ
ਲੈ ਵੀਰ ਝੰਡੇ, ਇੱਕ ਜਿਹੜਾ ਆਪਣੇ ਕੋਲ ਲਾਸਟ ਵਿੱਚ ਇਹ ਨਗ ਆ ਗਿਆ, ਇਹ ਕ੍ਰੋਸ ਜਰਸੀ ਕ੍ਰੋਸ ਆ ਗਈ ਹੈ ਇੱਕ, ਇਹ ਗੱਭਣ ਵੀ।
ਹਾਂਜੀ ਇਹ ਹਾਂਜੀ ਹਾਂਜੀ ਵੀਰ ਜੀ। ਨਹੀਂ ਵੀਰ ਜੀ, ਇਹ ਸੂਈ ਆ, ਇਹ ਕੱਲ ਹਾਂ, ਦੋ ਦੋਂਦੀ, ਹਾਂਜੀ ਦੋਂਦੀ ਵੀਰ ਜੀ।
ਇਹ ਦੋਂਦੀ ਪਿਓਰ।
ਕੱਦ ਕਾਠ ਵੇਖੋ ਵੱਛੀ ਦਾ ਕਿੱਡਾ, ਪੁੱਤ ਖੋਲ ਲਾ।
ਲਓ ਵੀ, ਲਓ ਵੀ ਦੋ ਦੰਦ ਦੋਸਤੋ ਵੱਛੀ ਤੁਹਾਨੂੰ ਦਿਖਾਉਣੇ ਆ।
ਹਾਂ ਹਾਂ, ਸੋਠਾ ਤਾਂ ਬੱਚਾ ਵੀਰ ਜੀ, ਬੱਚਾ।
ਪਹਿਲਾ ਸੂਆ ਸੂਈ ਹੈ ਕਰਮ ਵਾਲੀ, ਮਗਰ ਵੀ ਵੱਛੀ ਹੈ, ਮਗਰ ਵੱਛਾ ਆ ਗਿਆ।
ਹਾਂ, ਬੱਚਾ ਆ ਵੇਖੋ।
ਲਓ ਜੀ ਮਗਰ ਵੱਛਾ, ਠੀਕ ਹੈ ਜੀ।
ਹਾਂ
ਆਹ ਮੇਲ ਕਾਫ ਆ, ਨਾੜੂ ਬੱਚੇ ਦੇ ਨਾਲ ਆ ਵੇਖੋ।
ਹਾਂ, ਇਹ ਕੱਲ ਸੂਈ ਵੀਰ ਜੀ।
ਲਓ ਜੀ ਪਿਓਰ ਦੋ ਦੰਦ ਵੱਛੀ ਹੈ, ਠੀਕ ਆ।
ਹਾਂਜੀ ਹਾਂਜੀ, ਪਿਓਰ ਦੋ ਦੰਦ।
ਬਾਕੀ ਚੈੱਕ ਕਰੋ ਤੁਸੀਂ ਬਲੈਕ ਰੰਗ ਦੇ ਵਿੱਚ ਆ।
ਹਾਂਜੀ ਹਾਂ, ਵਿਖਾ ਦੇ, ਕੋਈ ਨਹੀਂ ਮਗਰੋਂ ਵਿਖਾ ਦਿੰਨੇ।
ਆਹ ਕਰੋ ਚੈੱਕ।
ਹਾਂ, ਇਹ ਪਹਿਲਣ ਵੀਰ ਜੀ ਸੂਈ ਆ।
ਆਹ
ਹਾਂਜੀ ਹਾਂਜੀ, ਕੱਲ ਸੂਈ ਆ ਵੀਰ ਜੀ।
ਕੱਲ ਬੌਲਾ ਕਿੰਨਾ ਕੁ ਫਿਰ ਦੋ ਡੰਗ ਹੋ ਗਈ ਚਵਾਈ?
ਹਾਂ, ਦੋ ਡੰਗ ਹੋ ਗਈ ਵੀਰ ਜੀ। ਬੋਲਾ ਆਊਗਾ ਥੱਲੇ ਕੋਈ ਵੀਰ ਜੀ, ਅਜੇ ਜਿੰਨਾ ਕਾਪਾਂ ਚੋਂਦੇ ਰਹੇ ਆ ਉਸ ਹਿਸਾਬ ਨਾਲ ਵਾ, ਆਈਡੀਆ ਜਿਹਾ ਆਊਗਾ ਦਸ ਤੋਂ ਬਾਰਾਂ ਕਿਲੋ ਦੇ ਲਾਗੇ ਬੰਨੇ।
ਦਸ ਬਾਰਾਂ ਕਿਲੋ।
ਹਾਂਜੀ, ਬਾਕੀ ਵੈੜ ਵੀਰ ਜੀ ਵੀਹ ਕਿਲੋ ਦੁੱਧ ਚਵਾਊ ਕਰਮਾਂ ਵਾਲੀ, ਵੈਸੇ ਦੀ ਗੱਲ ਨਹੀਂ ਵੀ ਬੱਚੀ ਇਹ ਮੈਂ।
ਚੋਣ ਚਾਣ ਵਧੀਆ, ਠੰਡੀ ਧੀਰੀ ਨਿਕਲੀ ਪੂਰੀ।
ਹਾਂਜੀ ਹਾਂਜੀ, ਤੇ ਜਿੱਦਾਂ ਮਰਜ਼ੀ ਮੰਨ ਲਓ ਇਹ ਗੱਲ ਹੈਗੀ ਆ।
ਠੀਕ ਹੈ ਜੀ।
ਵੇਖੋ, ਧਿਆਨ ਨਾਲ ਧਿਆਨ ਨਾਲ ਪੁੱਤ, ਧਿਆਨ ਨਾਲ, ਕਾਹਲੀ ਵੀ ਪੈਂਦੀ ਆ। ਵੇਖੋ ਆ ਵੇਖੋ ਆ ਵੇਖੋ, ਦੋ ਦੰਦ ਮੰਨ ਲਾ ਇਹ ਗੱਲ ਹੈਗੀ ਆ। ਆ ਜਿਹੜੀਆਂ ਅਜੇ ਪੂਰੀਆਂ ਜਿਹੜੇ ਚੌਗੀ ਹੋਣ ਦਈ ਆ ਵੀਰ ਜੀ।
ਆ ਚੌਕ ਦੇ ਬਰਾਬਰ ਕਰ ਹੀ ਗਈ ਆ।
ਹਾਂਜੀ ਹਾਂ, ਨਹੀਂ ਅਜੇ ਚਲੋ ਕਰਨ ਦਈ, ਅਜੇ ਹੋਏ ਨਹੀਂਗੇ ਪੂਰੇ।
ਹਾਂ ਕਰ, ਚਲੋ ਠੀਕ ਆ, ਕੋਈ ਗੱਲ ਨਹੀਂ, ਚਾਰ ਦੰਦ ਮਾਰ ਲਏ ਕੋਈ, ਠੀਕ ਹੈ ਜੀ।
ਹਾਂਜੀ, ਕੋਈ ਚੌਗੀ ਮੰਨ ਲੈ ਵੀਰ ਜੀ, ਕੋਈ ਗੱਲ ਨਹੀਂ ਆ, ਇਹ ਨਹੀਂ ਗੱਲ ਵੀ ਨਹੀਂ।
ਜੋ ਹੈਗਾ ਸਚਾਈ ਉਹ ਸਚਾਈ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਚਾਈ ਆ। ਲਿਸ਼ਕ ਲੁਸ਼ਕ ਵੇਖੋ ਬੱਚੀ ਪੂਰੀ।
ਲਓ ਜੀ ਬਾਕੀ ਵੈੜ ਬਹੁਤ ਪਿਆਰੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਫੁੱਲ ਵੱਡੀ ਆ ਵੀਰ ਵੀਰ ਜੀ।
ਕੱਦ ਬੁੱਤ ਵਾਲੀ ਆ ਤੇ ਨਵੀਂ ਦੀ ਨਵੀਂ ਆ, ਠੀਕ ਆ ਜੀ।
ਹਾਂਜੀ ਹਾਂਜੀ, ਨਵੀਂ ਦੀ ਨਵੀਂ ਆ।
ਆਪਾਂ ਤਾਂ ਹਮੇਸ਼ਾ ਝੰਡੇ ਵੀਰ ਕਹਿੰਦੇ ਜੇ ਪਹਿਲਣ ਵੱਛੀ ਲੈਣੀ ਆ, ਇੱਕ ਪੱਕੀ ਕਿਸੇ ਨੇ ਖਰੀਦਣੀ ਆ ਜਵਾਨ ਤੇ ਇੱਕ ਦੋਂਦੀ ਚੌਕੀ ਖਰੀਦਣੀ ਆ, ਬੜੀ ਵਾਧੇ ਵਾਲੀ ਸ਼ੈ ਆ।
ਤੇ ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਵੀਰ ਜੀ, ਬਹੁਤ ਵਾਧੇ ਵਾਲੀ। ਹੁਣ ਕਈਆਂ ਨੂੰ ਆਮ ਕਈ ਚਲੋ ਵੀਰ ਭਰਾ ਨਹੀਂ ਵੀ ਪਤਾ ਹੁੰਦਾ, ਠੀਕ ਹੈ ਨਾ ਇਹ ਗੱਲ।
ਲਓ ਵੀ ਭਰਾਵੋ, ਠੀਕ ਆ। ਹਾਂ ਬਿਲਕੁਲ,
ਤੇ ਇਹਦਾ ਇਹ ਆ ਵੀ ਇਹ ਕਰਮਾਂ ਵਾਲੀ ਨੇ ਆਏ ਸੂਏ ਵਧੀ ਜਾਣਾ।
ਬਸ ਜੀ ਬਸ।
ਹਾਂਜੀ ਹਾਂਜੀ, ਤੇ ਮੰਨ ਲਓ ਇਹ ਆ ਵੀ ਪੂਰਾ ਫੇਸ ਫੂਸ ਵੇਖੋ ਕਰਮਾਂ ਵਾਲੀ ਦਾ ਪੂਰਾ ਸੋਹਣਾ ਆ ਵੇਖੋ।
ਨਹੀਂ ਨਹੀਂ ਬੜਾ ਫੈਸ਼ਨ ਡਿਜ਼ਾਈਨ ਬੜਾ ਕੇ ਆਹ ਵੇਖੋ ਜੀ, ਠੀਕ ਆ।
ਹਾਂਜੀ, ਫੈਸ਼ਨ ਡਿਜ਼ਾਈਨ ਪੂਰਾ ਵਧੀਆ। ਹਾਂਜੀ ਹਾਂਜੀ
ਸੋ ਚਮਕ ਦਮਕ ਸ਼ਾਈਨਿੰਗ ਸ਼ੂਨਿੰਗ ਤੇ ਸਫਾਈ ਬਰੀਕੀ ਬੜੀ ਹੈ ਕਰਮ ਵਾਲੀ ਤੇ, ਠੀਕ ਆ।
ਹਾਂਜੀ ਹਾਂ, ਚਵਾਈ ਵੀ ਇੱਕ ਨੰਬਰ ਆ ਵੀਰ ਜੀ।
ਚੋਣ ਚਾਣ ਵੀ ਇੱਕ ਨੰਬਰ ਆ।
ਹਾਂਜੀ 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 ਹਾਂਜੀ
ਸੋ ਇਸ ਵਕਤ ਜਿਹੜੀ ਕਿਸਾਨ ਵੀਰੋ ਬੌਲੇ ਤੇ ਚੱਲ ਰਹੀ ਆ, ਬੌਲੇ ਤੇ ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਲੂ, ਠੀਕ ਆ।
ਹਾਂਜੀ ਹਾਂ
ਥਣ ਥੁਣ ਪੂਰਾ ਹੱਥੀ ਚਵਾਈ ਵਾਲਾ, ਏਡੀ ਦੂਰ ਕੋਈ ਇੱਥੇ ਆ ਕੇ ਨਾ ਆਖੂਗਾ ਵੀ ਥਣ ਮੁੱਠੀ 'ਚ ਨਹੀਂ ਆਉਂਦਾ, ਥਣ ਹੱਥੀ ਚਵਾਈ ਵਾਲਾ, ਵੰਡ ਚੰਗੀ ਆ।
ਹਾਂਜੀ ਹਾਂਜੀ। ਹੂੰ
ਬਾਕੀ ਮੁੱਲ ਆਪਾਂ ਝੰਡੇ ਵੀਰ ਤੋਂ ਪੁੱਛ ਲੈਨੇ ਆ, ਝੰਡੇ ਕੀ ਰਹੂਗੀ ਮੰਗ ਡਿਮਾਂਡ ਦੀ ਫਿਰ?
ਮੁੱਲ ਵੀਰ ਜੀ ਜਿੱਡੀ ਵੱਛੀ ਆ, ਮੁੱਲ ਤੇ ਭਾਵੇਂ ਸੱਤਰ ਪਝੱਤਰ ਅੱਸੀ ਕਰੀ ਜਾਈਏ, ਠੀਕ ਆ ਜੀ।
ਆ ਆ
ਇਹ ਵੀਰ ਜੀ ਸੱਤਰ ਚੋਂ ਮਾਨ ਤਾਨ ਕਰ ਦਾਂਗੇ।
ਸੱਤਰ ਚੋਂ
ਹਾਂਜੀ ਹਾਂਜੀ, ਦੋ ਹਜ਼ਾਰ ਰੁਪਈਆ ਛੱਡ ਦਾਂਗੇ ਸੱਤਰ ਚੋਂ।
ਹਾਂ ਅਠਾਹਠ ਹਜ਼ਾਰ ਦੀ,
ਹਾਂਜੀ ਹਾਂਜੀ, ਅਠਾਹਠ ਹਜ਼ਾਰ ਦੀ। ਹਾਂਜੀ, ਤੇ ਬਾਕੀ ਇਹ ਵੱਛੀ ਤੁਹਾਨੂੰ ਪਤਾ ਕੱਦ ਕਾਠ ਵਾਲੀ ਆ ਵੀਰ ਜੀ।
ਠੀਕ ਹੈ ਜੀ।
ਦੋਂਦੀਆਂ ਚੌਕੀਆਂ ਵੱਛੀਆਂ ਨੂੰ ਕਈ ਬਹੁਤ ਮੇਰੇ ਭਰਾ ਪਸੰਦ ਕਰਦੇ ਵੀ ਵੱਛੀਆਂ ਨੂੰ।
ਹਾਂ
ਹਾਂਜੀ, ਕਿਉਂ ਗਾੜੀ ਹੁਣ ਫਾਰਮਾ ਫੂਰਮਾ ਤੁਹਾਨੂੰ ਪਤਾ ਅਗਲਾ ਆਂਦਾ ਵੀ ਨਹੀਂ ਇਹ ਥਾਂ ਦੁੱਧ ਤੇ ਕਰਮਾਂ ਵਾਲੀ ਨੇ ਵੀਰ ਜੀ ਵੀਹ ਕਿਲੋ ਚਵਾਈ ਜਾਣਾ ਵਾ, ਨਹੀਂ ਤੇ ਮੰਨ ਲਓ ਸਤਾਰਾਂ ਅਠਾਰਾਂ ਤੋਂ ਤੇ ਮਰਦੀ ਵੀ ਨਹੀਂ ਕਰਮਾਂ ਵਾਲੀ ਆਮ ਨਾਰਮਲ ਸੇਵਾ ਤੇ।
ਆ ਬਿਲਕੁਲ ਜੀ ਬਿਲਕੁਲ। ਹੂੰ ਹੂੰ
ਹਾਂਜੀ, ਕਿਉਂ ਇਹ ਹੈ ਲਿਸ਼ਕ ਬਿਸ਼ਕ ਵਾਲੀ ਆ, ਫਿਰ ਕਰਮ ਚੈਨਿੰਗ ਵਾਲੀ ਆ।
ਲਓ ਵੀ ਠੀਕ ਆ ਜੀ। ਸੋ ਦੁੱਧ ਚਵਾ ਜੂਗੀ, ਵੱਡੀ ਆ, ਕੱਦ ਕੁੱਦ ਵਾਲੀ ਆ ਪੂਰੀ ਤੇ ਨਸਲ ਬਰੀਡ ਵੀ ਜਿਹੜੀ ਦੋਸਤੋ ਐਚ ਐਫ ਤੇ ਕੋਈ ਜਰਸੀ ਦਾ ਕ੍ਰੋਸ ਅੰਗ ਮੰਨ ਲਏ, ਠੀਕ ਆ।
ਹਾਂਜੀ ਹਾਂਜੀ ਹਾਂ
ਤੇ ਕੱਦ ਪੂਰਾ ਵੱਡਾ, ਇੱਥੇ ਆਣ ਕੇ ਕੋਈ ਇਹ ਨਾ ਆਖੂਗਾ ਕੱਦ ਛੋਟਾ ਨਿਕਲਿਆ, ਕੱਦ ਵੱਡਾ, ਠੀਕ ਆ।
ਹਾਂਜੀ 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 ਹਾਂ
ਤੇ ਇਹ ਜਿਹੜੀ ਦੋਸਤੋ ਤੁਹਾਨੂੰ ਮਿਲ ਜੂਗੀ ਜਿੰਨਾ ਰੇਟ ਵੀਰ ਝੰਡੇ ਨੇ ਕਿਹਾ, ਮਾਨਤਾਨ ਕਰਕੇ ਵਿੱਚੋਂ ਜਿੰਨੀ ਵੀ ਛੋਟ ਛੱਪੇ ਕਰਕੇ ਤੁਹਾਨੂੰ ਦੇ ਦਿੱਤੀ ਜਾਊਗੀ, ਠੀਕ ਆ।
ਹਾਂਜੀ
ਤੇ ਨਾਗ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਇਹ ਸੱਤ ਪਸ਼ੂ ਵਿਕਾਊ ਆ ਤੇ ਸੱਤੇ ਨਾਗ ਆਪਾਂ ਤੁਹਾਨੂੰ ਜਿਹੜੇ ਦਿਖਾਤੇ ਆ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਵੀਡੀਓ ਮੇਰਾ ਵੀਰ ਹੌਸਲੇ ਨਾਲ ਵੇਖ ਲਿਆ ਕਰੋ, ਉਸ ਤੋਂ ਬਾਅਦ ਸਾਈ ਪੈਨਾ ਕਰਕੇ ਆਪਣਾ ਤਸੱਲੀ ਕਰੋ।
ਹਾਂਜੀ।
ਲੈ ਵੀਰ ਝੰਡੇ ਇੱਕ ਨੰਬਰ ਕਰ ਦਈਏ ਸਾਂਝੇ ਆਪਣੇ।
ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ, ਦੂਜਾ ਨੰਬਰ ਹੈਗਾ ਜੇ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ। ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਗ੍ਰੈਂਡ ਕੈਰੋਂ ਪੈਲਸ ਦੇ ਵੀਰ ਜੀ ਲਾਗੋਂ ਸੜਕ ਜਾਂਦੀ ਚੜ੍ਹਦੇ ਨੂੰ ਆਪਣੇ ਬਾਈਕਾਂ ਨੂੰ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ, ਉਹ ਆਪਣੀਆਂ ਹਵੇਲੀਆਂ ਤੇ ਵੀਰ ਜੀ ਖਤਮ ਹੁੰਦੀ ਸੜਕ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਇਹ ਐਡਰੈਸ ਆ, ਐਡਰੈਸ ਤੁਸੀਂ ਕਨਫਰਮ ਕਰ ਲਿਓ, ਕਰ ਲਿਆ, ਠੀਕ ਹੈ ਜੀ। ਤੇ ਨੰਬਰ ਸਕਰੀਨ ਤੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰਕੇ ਐਨੀ ਟਾਈਮ ਸਵੇਰ ਸ਼ਾਮ ਜਦੋਂ ਮਰਜ਼ੀ ਆਵੋ, ਚੋਵੋ, ਪਸਮਾਵੋ, ਤਸੱਲੀ ਕਰੋ, ਠੀਕ ਹੈ ਜੀ। ਤੇ ਨਗ ਜਿਹੜੇ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।